ਖੂਨ ਚੋਂ ਮੁੱਕ ਬਗਾਵਤ ਗਈ, ਸਿਰ ਤੋਂ ਪੱਗਾਂ ਦਾ ਨਾਸ਼ ਹੋਇਆ। ਨੁਮੈਸ਼ ਜਿਸਮ ਦੀ ਰੀਲਾਂ ਵਿੱਚ ਲੱਗੇ ਦਾਗੀ ਜਿਉਂ ਇਤਿਹਾਸ ਹੋਇਆ। ਨਬਜ਼ਾਂ ਵਿੱਚ ਭੱਜੀ ਕੋਕੇਨ ਫਿਰੇ, ਤੇਰਾ ਘਾਣ ਕੀਤਾ ਤੇਰੇ ਖੈਰੀਆਂ ਨੇ। ਰੈਸਟ ਇਨ ਪੀਸ ਪੰਜਾਬ ਸਿਆਂ, ਤੇਰੀ ਨਸਲ ਬਦਲਤੀ ਵੈਰੀਆਂ ਨੇ।
ਕਈ ਵਾਰ ਇਹ ਨਹੀਂ ਹੈ ਮਨ ਦੇ ਵਿੱਚ ਵੀ ਯਾਰ ਜਦੋਂ ਲੋਕ ਚੰਗਾ ਨਹੀਂ ਸੁਣਦੇ, ਛੱਡ ਪਰੇ, ਨਹੀਂ ਕਰਨਾ, ਜਦੋਂ ਥੱਲੇ ਤੁਸੀਂ ਮੈਨੂੰ ਕਮੈਂਟ ਆਉਂਦੇ ਸੀ, ਬੰਦੇ ਦਾ ਮਨ ਜਿਹਾ ਟੁੱਟ ਜਾਂਦਾ।
ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਆਪਣੇ ਪੰਜਾਬ ਦੇ ਕੁਛ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਇੰਸਟਾਗ੍ਰਾਮ ਦੇ ਸਟਾਰ ਨੇ, ਜਿਨ੍ਹਾਂ ਨੂੰ ਚੱਜ ਨਾਲ ਬੋਲਣਾ ਨਹੀਂ ਆਉਂਦਾ, ਤੁਰਨਾ ਨਹੀਂ ਆਉਂਦਾ, ਕਿਤੇ ਖੜਨਾ ਨਹੀਂ ਆਉਂਦਾ, ਪਰ ਉਹ ਅੱਜ ਅੱਜ ਕੱਲ੍ਹ ਦੇ ਮੀਡੀਆ ਨੇ ਉਹਨਾਂ ਨੂੰ ਸਟਾਰ ਬਣਾ ਤਾ।
ਹੂੰ
ਭਾਵੇਂ ਉਹ ਪੰਜਾਬ ਦੀ ਬੇਇੱਜ਼ਤੀ ਕਰਾ ਕੇ ਟੀ ਆਰ ਪੀ ਲੈ ਰਹੇ ਨੇ, ਗਲਤ ਇਮੇਜ ਬਣਾ ਕੇ ਟੀ ਆਰ ਪੀ ਲੈ ਰਹੇ ਨੇ, ਟੀ ਆਰ ਪੀ ਲੈਣੀ ਜਿਵੇਂ ਮਰਜ਼ੀ ਲੈ ਲਈਏ ਬਸ।
ਹੂੰ
ਅੱਜ ਕੱਲ੍ਹ ਦੇ ਲੋਕਾਂ ਦਾ ਇਹ ਉਹ ਹੈ, ਪੰਜਾਬ ਦੀ ਇਹ ਛਵੀ ਹੈ ਵੀ ਸਾਡਾ ਰੋਹਬ ਹੈ, ਉਹ ਰੋਹਬ ਨੂੰ ਖਤਮ ਕੌਣ ਕਰ ਰਿਹਾ? ਸਾਡੇ ਸੋਸ਼ਲ ਮੀਡੀਆ ਇਨਫਲੂਐਂਸਰ।
ਹੂੰ
ਸਾਡੀ ਪੰਜਾਬ ਦੀ ਜਿਹੜੀ ਛਵੀ ਬਣਾਈ ਜਾ ਰਹੀ ਹੈ ਉਹ ਖਤਮ ਕਰ ਰਹੀ ਹੈ।
ਅੱਗੇ ਕਹਿੰਦੇ ਹੁੰਦੇ ਸੀ ਕਿ ਭਾਈ ਤੂੰ ਜੇ ਕਿਸੇ ਪਾਸੇ ਜਾਣਾ ਹੈ ਤਾਂ ਦੱਸੀ ਨਾ, ਕਹਿੰਦੇ ਗਰਾਂ ਗਿਆ, ਤੇ ਹੁਣ ਅਗਲਾ ਸੋਸ਼ਲ ਮੀਡੀਆ ਤੇ ਸਟੋਰੀ ਪਾ ਦਿੰਦਾ।
ਅੱਜ ਕੱਲ੍ਹ ਤਾਂ ਸਨੈਪ ਪੈਂਦੀ ਹੈ ਜੀ, ਪਹਿਲਾਂ ਗੱਡੀ ਦੇ ਵਿੱਚ ਸੈਲਫ ਬਾਅਦ 'ਚ ਵੱਜਦੀ ਹੈ, ਪਹਿਲਾਂ ਸਨੈਪ ਪੈ ਜਾਂਦੇ ਵੀ ਹੁਣ ਮੈਂ ਚਾਬੀ ਚੱਕ ਲਈ। ਪੰਜਾਬੀ ਦੇ ਵਿੱਚ ਜਦੋਂ ਪੰਜਾਬੀ ਬੋਲਣ ਦੇ ਜਦੋਂ ਸਕੂਲ ਇੱਕ ਬੱਚੇ ਨੂੰ ਫਾਈਨ ਲਾਉਂਦਾ, ਤੁਸੀਂ ਸਕੂਲ 'ਚ ਪੰਜਾਬੀ ਕਿਉਂ ਬੋਲ ਰਹੇ ਹੋ? ਇਹ ਫਰਜ਼ ਬਣਦਾ ਮਾਂ ਬਾਪ ਦਾ ਉੱਥੇ ਜਾ ਕੇ ਪੁੱਛਣ ਵੀ ਕਿਉਂ ਸਾਡੇ ਬੱਚੇ ਨੂੰ ਪੰਜਾਬੀ ਬੋਲਣ ਤੋਂ ਕਿਉਂ ਰੋਕਿਆ ਜਾ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਵੇਖ ਰਹੇ ਹੋ, ਮੈਂ ਹਾਂ ਪਰਮਿੰਦਰ ਸਿੰਘ। ਸਵਾਗਤ ਹੈ ਤੁਹਾਡਾ ਸਾਡੇ ਇਸ ਖਾਸ ਪ੍ਰੋਗਰਾਮ ਦੇ ਵਿੱਚ। ਅੱਜ ਵੀ ਇੱਕ ਨਵੀਂ ਮੁਲਾਕਾਤ ਤੁਹਾਡੇ ਨਾਲ ਰੂਬਰੂ ਕਰਾਵਾਂਗੇ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਹਰੇਕ ਵਾਰ ਤੁਹਾਡੇ ਨਾਲ ਕਿਸੇ ਵੱਖਰੇ ਵਿਅਕਤੀ ਨਾਲ ਵੱਖਰੇ ਕਿਸੇ ਟੌਪਿਕ ਤੇ ਗੱਲਬਾਤ ਕਰੀਏ। ਅੱਜ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਬਾਈ ਆਏ ਨੇ ਪਟਿਆਲੇ ਤੋਂ। ਗਾਉਣ ਦਾ ਵੀ ਸ਼ੌਂਕ ਹੈ, ਪਿਛਲੇ ਦਿਨੀ ਗੀਤ ਵੀ ਆਇਆ ਉਹਨਾਂ ਦਾ, Song ਵੀ ਕੀਤੇ ਉਹਨਾਂ ਨੇ। ਪਰ ਇੱਕ ਗਿਲਾ ਬਾਈ ਦਾ, ਜਿਹੜੇ ਉਹ ਕਹਿੰਦੇ ਆ ਕਿ ਚੰਗੇ ਜੋ ਗੀਤ ਨੇ ਉਹ ਲੋਕ ਸੁਣਦੇ ਨਹੀਂ, ਪਸੰਦ ਹੀ ਨਹੀਂ ਕਰਦੇ। ਕਾਫੀ ਕਹਿੰਦੇ ਕੋਸ਼ਿਸ਼ਾਂ ਕੀਤੀਆਂ ਵੀ ਅਸੀਂ ਚੰਗਾ ਗੀਤ ਕਰੀਏ, ਪਰ ਲੋਕ ਸੁਣਦੇ ਨਹੀਂ। ਜੇ ਕਹਿੰਦੇ ਕੋਈ ਮਾੜੀ ਚੀਜ਼ ਪਾ ਦਿੰਦੇ ਆ, ਉਹ ਉਹ ਲੋਕ ਪਹਿਲਾਂ ਹੀ ਫੋਲੋ ਕਰਦੇ ਆ ਤੇ ਉਹਨੂੰ ਸਭ ਤੋਂ ਪਹਿਲਾਂ ਵੇਖਦੇ ਵੀ ਆ। ਸਵਾਗਤ ਕਰਦੇ ਆ, ਫਿਰ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਬਾਈ, ਹੋਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੰਦਰੁਸਤ ਹੋ? ਹੂੰ ਅੱਛਾ, ਕਦੋਂ ਆਏ ਸੀ? ਅੱਜ ਹੀ ਆਏ ਹੋ?
ਅੱਜ ਆਏ ਹਾਂ ਬਾਈ।
ਅੱਛਾ,
ਹਾਂਜੀ, ਅੱਜ ਸਵੇਰੇ
ਸਪੈਸ਼ਲੀ?
ਬ ਬਠਿੰਡੇ ਵਾਲੇ ਬਾਈ ਕੋਲੇ ਆਏ ਸੀਗੇ ਅਸੀਂ, ਅਤੇ ਉਸ ਇਸ ਟਾਈਮ ਮੇਰੇ ਫਾਦਰ ਉਰੇ ਪੋਸਟਡ ਨੇ, ਅਤੇ ਮੈਂ ਮੱਥਾ ਟੇਕਣਾ ਸੀ ਦਮਦਮਾ ਸਾਹਿਬ, ਤਾਂ ਕਰਕੇ ਬਸ ਸਬੱਬ ਬਣ
ਅੱਛਾ, ਹਾਂ, ਅੱਛਾ। ਤੇ ਤੁਸੀਂ ਨਾ ਆਪਾਂ ਪਹਿਲਾਂ ਗੱਲ ਕਰੀ ਜਾਂਦੇ ਸੀ ਹਨਾ, ਗਾਉਣ ਦਾ ਸ਼ੌਂਕ ਤਾਂ ਤੁਹਾਨੂੰ ਬਚਪਨ ਤੋਂ ਹੀ ਹੋਊ ਨਾ।
ਹੈਗਾ। ਹਾਂਜੀ,
ਘਰੇ ਐਡਾ ਵੱਡਾ ਡੰਡਾ, ਉਹ ਵੀ ਪੰਜਾਬ ਪੁਲਿਸ ਦਾ ਹਨਾ, ਤੇ ਉਹਨਾਂ ਨੇ ਕਿਹਾ ਨੀ ਵੀ ਤੂੰ ਜਾ ਨੌਕਰੀ ਲੱਗ ਜਾ ਕਿਸੇ ਕੰਮ 'ਚ, ਇਹ ਕੰਮ 'ਚ ਕੀ ਰੱਖਿਆ?
ਉਹਨਾਂ ਨੇ ਜਦੋਂ ਮੈਂ ਆਪਣੀ ਮੈਟ੍ਰਿਕਸ ਪਾਸ ਕੀਤੀ, ਉਹਨਾਂ ਨੇ ਮੈਨੂੰ ਪੁੱਛਿਆ ਵੀ ਕਰਨਾ ਕੀ ਆ?
ਹਾਂ। ਹਾਂ।
ਮੈਂ ਕਲਾਕਾਰੀ ਕਰਨੀ ਹੈ।
ਅੱਛਾ।
ਫਿਰ ਉਹਨਾਂ ਨੇ ਮੈਨੂੰ ਕਦੇ ਫੋਰਸ ਨਹੀਂ ਕੀਤਾ ਵੀ ਤੂੰ ਆਹ ਨਹੀਂ ਕਰਨਾ, ਨੌਕਰੀ ਕਰ ਜਾਂ ਕੋਈ ਹੋਰ। ਉਹ ਕਹਿੰਦੇ ਜਿਹੜੇ ਕੰਮ 'ਚ ਇੰਟਰਸਟ ਆ ਤੂੰ ਉਹ ਦਿਲ ਨਾਲ ਕਰੇਗਾ, ਬੈਸਟ ਆ ਸਕਦਾ ਆਪਣਾ ਉਹਦੇ 'ਚ, ਤੂੰ ਇਹੀ ਕਰ।
ਹਾਂ। ਅੱਛਾ। ਹੂੰ।
ਉਹਨਾਂ ਨੇ ਮੈਨੂੰ ਸਪੋਰਟ ਕਰਦੇ ਨੇ ਸਮਖਾ ਮੈਨੂੰ। ਉਹ ਜਦੋਂ ਮੈਂ ਕੋਈ ਗਾਣਾ ਕਰਨਾ ਹੁੰਦਾ, ਉਹ ਮਤਲਬ ਮੈਨੂੰ ਚੋਇਸ ਕਰਾਉਂਦੇ ਨੇ, ਤੂੰ ਆਹ ਗਾਣਾ ਕਰ ਲਾ, ਆਹ ਕਰ ਲੈ, ਆਹ ਕਰ ਲੈ।
ਹੂੰ। ਅੱਛਾ।
ਮੇਰਾ ਲੇਟੈਸਟ ਗਾਣਾ ਉਹਨਾਂ ਨੇ ਪਸੰਦ ਕੀਤਾ ਸੀ, ਉਹਨਾਂ ਨੇ ਸੁਣਿਆ ਸੀ, ਉਹਨਾਂ ਨੇ ਮੈਨੂੰ ਕਿਹਾ ਵੀ ਆਹ ਗਾਣਾ ਕਰ ਲੈ, ਮੈਂ ਨਹੀਂ ਕੀਤਾ।
ਹਾਂ। ਤੇ ਤੁਸੀਂ ਮੈਨੂੰ ਇਹ ਵੀ ਗੱਲ ਕਹਿੰਦੇ ਸੀ ਨਾ ਕਿ ਕਹਿੰਦੇ ਬਾਈ ਅੱਗੇ ਯਾਰ ਅ, ਮੈਂ ਪੰਜਾਬ ਤੇ ਗੀਤ ਕੀਤਾ, ਪਰ ਕਹਿੰਦਾ ਦੁੱਖ ਹੈ ਉਹ ਲੋਕਾਂ ਨੇ ਇੰਨਾ ਪਸੰਦ ਹੀ ਨਹੀਂ ਕੀਤਾ।
ਹਾਂਜੀ, ਪਸੰਦ ਨਹੀਂ ਕੀਤਾ, ਥੱਲੇ ਕਮੈਂਟ ਦੇ ਵਿੱਚ ਗਾਲਾਂ ਵੀ ਕੱਢੀਆਂ ਲੋਕਾਂ ਨੇ। ਮੇਰੇ ਮੇਰੀ ਹੁੱਕ ਲਾਈਨ ਸੀ ਗਾਣੇ ਦੀ ਵੀ, ਰੈਸਟ ਇਨ ਪੀਸ ਪੰਜਾਬ ਸਿਆਂ, ਤੇਰੀ ਨਸਲ ਬਦਲਤੀ ਵੈਰੀਆਂ ਨੇ।
ਹਾਂ।
ਥੱਲੇ ਕਮੈਂਟ ਆ ਰਹੇ ਨੇ, ਹੁਣ ਤੂੰ ਦੱਸੇਗਾ ਨਸਲ ਕਿਵੇਂ ਬਦਲੀ ਜਾਂਦੀ ਹੈ, ਜਾਂ ਪੰਜਾਬ ਕਦੇ ਰੈਸਟ ਇਨ ਪੀਸ ਨਹੀਂ ਹੋ ਸਕਦਾ।
ਹਾਂ।
ਇਹ ਕੁਛ ਮੈਨੂੰ ਕਮੈਂਟ ਦੇ ਵਿੱਚ ਪੜ੍ਹਨ ਨੂੰ ਮਿਲਿਆ ਥੱਲੇ।
ਥੱਲੇ। ਓਕੇ।
ਤੇ ਜੇ ਅਸੀਂ ਇਹੀ ਕੁਛ ਪਾ ਦਿੰਦੇ ਵੀ ਪੰਜਾਬ ਨੇ ਦਿੱਲੀ ਦੇ ਫੱਟੇ ਚੁਕਾ ਤੇ, ਪੰਜਾਬ ਨੇ ਇੱਧਰ ਕਬਜ਼ਾ ਕਰ ਲਿਆ, ਫਿਰ ਲੋਕਾਂ ਨੇ ਬੜੀ ਵਾਹ ਵਾਹ ਕਰਨੀ ਸੀ।
ਹਾਂ। ਹੂੰ।
ਲੋਕ ਅਸਲੀਅਤ ਨਹੀਂ ਸੁਣਨਾ ਚਾਹੁੰਦੇ। ਲੋਕ ਅੱਜ ਕੱਲ੍ਹ ਲੋਕ ਇਹ ਸੁਣਦੇ ਨੇ ਵੀ ਡੁਪਲੀਮੇਸੀ ਦਿਖਾਓ
ਬਿਲਕੁਲ।
ਸਾਨੂੰ, ਇਹ ਦਿਖਾਓ ਵੀ ਪੰਜਾਬ ਦੀ ਬੱਲੇ ਬੱਲੇ ਕਿੱਥੇ ਆ,
ਹੂੰ।
ਫੋ- ਫੋ- ਫੋਕੀ ਟੌਰ। ਅੱਜ ਕੱਲ੍ਹ ਲੋਕ ਕਹਿੰਦੇ ਨੇ ਵੀ ਸਾਨੂੰ ਉਹ ਦਿਖਾਓ ਕਿੱਥੇ ਆ।
ਤੁਹਾਨੂੰ ਲੱਗਦਾ ਵੀ ਇਹ ਗਾਣਿਆਂ ਦੇ ਵਿੱਚ ਫੋਕੀ ਫੋਕੀ ਟੌਰ ਕਰਕੇ ਸਾਰਾ ਕੁਛ ਕਰਕੇ ਸ- ਸਾਰਾ ਕਲਚਰ ਉਧਰ ਜਾ ਰਿਹਾ?
ਸਾਰਾ ਕੁਛ ਫੋਕੀ ਟੌਰ ਹੀ ਹੈ ਇਹ, ਫੋਕੀ ਟੌਰ ਹੈ। ਇੱਕ ਇੱਕ ਗੀਤਕਾਰ ਗੀਤ ਲਿਖਦਾ, ਡਾਇਰੈਕਟਰ ਉਹਨੂੰ ਡਾਇਰੈਕਸ਼ਨ ਦਿੰਦਾ ਗਾਣੇ ਨੂੰ।
ਹੂੰ। ਹੂੰ।
ਵੀਡੀਓ ਦੇ ਵਿੱਚ ਆਪਾਂ ਦੇਖਦੇ ਕੀ ਆ ਵੀ ਇੱਕ ਕਰੈਕਟਰ ਹੈ, ਉਹ ਸ਼ਰੇਆਮ ਗੁੰਡਾਗਰਦੀ ਕਰ ਰਿਹਾ ਤੇ ਪੁਲਿਸ ਵਾਲੇ ਸਾਈਡ ਤੇ ਖੜੇ ਉਹਨੂੰ ਸਲੂਟ ਮਾਰ ਰਹੇ ਨੇ। ਇਹ ਕਦੇ ਹੋ ਸਕਦਾ ਜੇ ਆਪਾਂ ਅਸਲੀਅਤ ਤੇ ਚੱਲਦੇ ਹਾਂ? ਇਹ ਨਹੀਂ ਹੋ ਸਕਦਾ।
ਬਿਲਕੁਲ।
ਪਰ ਲੋਕ ਪਸੰਦ ਕਰਦੇ ਨੇ ਤੇ ਉਹ ਚੀਜ਼ਾਂ ਫਿਰ ਆਪਣੀ ਯੂਥ ਦੇਖਦੀ ਹੈ, ਕਾਪੀ ਕਰਦੀ ਹੈ।
ਹੂੰ।
ਉਹਨੂੰ ਲੱਗਦਾ ਵੀ ਅਸਲੀਅਤ ਵੀ ਐਂ ਹੋਊਗਾ, ਪਰ ਹੁੰਦਾ ਕੀ ਹੈ, ਫਿਰ ਜੇਲ੍ਹਾਂ ਭਰੀਆਂ ਜਾਂਦੀਆਂ ਨੇ ਯੂਥ ਨਾਲ।
ਹੂੰ। ਫਿਰ ਤੁਹਾਨੂੰ ਇਹ ਕਹਿੰਦੇ ਹੋਣਗੇ ਵੀ ਤੂੰ ਆਹ ਤੂੰ ਬਾਹਲਾ ਸਿਆਣਾ ਬਣ ਗਿਆ ਹੁਣ, ਤੂੰ ਮੱਤਾਂ ਦਿੰਦਾ ਹੈ।
ਲੋਕ ਦੇਖਦੇ ਨਹੀਂ ਜੀ, ਇੱਕ ਵਾਰ ਗਾਣਾ ਛੱਡ ਕੇ ਮੁੜ ਕਹਿੰਦੇ ਨੇ ਤੂੰ ਹੀ ਮਾਰੀ ਜਾਣਾ, ਗਲਤ ਕਮੈਂਟ ਕਰਦੇ ਨੇ, ਦੇਖਦੇ ਨਹੀਂ।
ਹੂੰ।
ਫਿਰ ਉਹ ਮੈਂ ਉਸ ਤੋਂ ਬਾਅਦ ਚਲੋ ਇੱਕ ਅਸਲੇ ਵਾਲਾ ਗਾਣਾ ਕਰ ਲਿਆ, ਉਹ ਮੇਰਾ ਬਹੁਤ ਵਧੀਆ ਗਿਆ।
ਅੱਛਾ। <laughs> ਜਿਹੜਾ ਪਹਿਲਾਂ, ਚਲੋ ਪਹਿਲਾਂ ਪਹਿਲਾਂ ਵਾਲਾ ਗੀਤ ਤੇ ਹੋਣਾ, ਪਹਿਲਾਂ ਵਾਲਾ ਗੀਤ ਤੁਹਾਡਾ ਸੁਣਾਓਗੇ?
ਹਾਂਜੀ।
ਜਿਹੜਾ ਪੰਜਾਬ।
ਹੂੰ, ਖੂਨ ਚੋਂ ਮੁੱਕ ਬਗਾਵਤ ਗਈ, ਸਿਰ ਤੋਂ ਪੱਗਾਂ ਦਾ ਨਾਸ਼ ਹੋਇਆ, ਨੁਮੈਸ਼ ਜਿਸਮ ਦੀ ਰੀਲਾਂ ਵਿੱਚ ਲੱਗੇ ਦਾਗੀ ਜਿਉਂ ਇਤਿਹਾਸ ਹੋਇਆ। ਨਬਜ਼ਾਂ ਵਿੱਚ ਭੱਜੀ ਕੋਕੇਨ ਫਿਰੇ, ਤੇਰਾ ਘਾਣ ਕੀਤਾ ਤੇਰੇ ਖੈਰੀਆਂ ਨੇ। ਰੈਸਟ ਇਨ ਪੀਸ ਪੰਜਾਬ ਸਿਆਂ, ਤੇਰੀ ਨਸਲ ਬਦਲਤੀ ਵੈਰੀਆਂ ਨੇ।
ਹੂੰ। ਕਈ ਕਈ ਜਿਵੇਂ ਤੁਸੀਂ ਪੱਗ ਦੀ ਗੱਲ ਕੀਤੀ, ਤੁਹਾਨੂੰ ਨੀ ਕਹਿੰਦੇ ਵੀ ਤੂੰ ਪੱਗ ਨਹੀਂ ਬੰਨ੍ਹਦਾ?
ਇਹ ਗਾਣਾ ਸੀ। ਨਹੀਂ, ਕੋਈ ਇਹੋ ਜਿਹੀ ਗੱਲ ਤਾਂ ਨਹੀਂ ਹੋਈ, ਕਿਉਂਕਿ ਜਦ ਮੈਂ ਇਹ ਜਿਹੜਾ ਗਾਣਾ ਮੈਂ ਸਿਲੈਕਟ ਕੀਤਾ ਵੀ ਮੈਂ ਗਾਉਣਾ, ਮੈਂ ਆਪਣੇ ਫਾਦਰ ਨੂੰ ਸੁਣਾਇਆ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਦੇਖ ਲੈ।
ਹੂੰ। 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 ਹੂੰ।
ਫਿਰ ਮੈਂ ਇਹਦੀ ਜਿਹੜੀ ਵੀਡੀਓ ਬਣਾਈ, ਮੈਂ ਘਰੇ ਬਹਿ ਕੇ ਬਣਾ ਲਈ ਕਲਿੱਪਸ ਲੈ ਲੈ ਕੇ।
ਅੱਛਾ।
ਉਹ ਜਿਹੜੀ ਮੈਂ ਇਹ ਲਾਈਨ ਦੇ ਉੱਪਰ ਦਿਖਾਈ ਸੀ, ਉਹ ਧਰਨੇ ਦੇ ਉੱਪਰ ਜਦੋਂ ਆਪਣੇ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੋਇਆ ਸੀ, ਉਹ ਦਿਖਾਈ ਸੀ।
ਹੂੰ। ਅੱਛਾ। ਥੱਲੇ ਕਮੈਂਟ ਜਿਹੜੇ ਆਉਂਦੇ ਸੀ, ਉਹਨੂੰ ਦੇਖ ਕੇ ਲੱਗਦਾ ਸੀ ਵੀ ਯਾਰ ਦੇਖ ਲੋਕ ਕੀ ਸਮਝ।
ਮੈਂ ਦੱਸਣਾ ਕੀ ਚਾਹੁੰਦਾ ਸੀ, ਲੋਕਾਂ ਨੇ ਕੀ ਸਮਝਿਆ ਤੇ ਲੋਕਾਂ ਨੇ ਫਿਰ ਉਹਦਾ ਜਵਾਬ ਕੀ ਦਿੱਤਾ,
ਹੂੰ। ਅਸਲ ਦੇ ਵਿੱਚ ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਹੈ।
ਫਰਕ ਪੈਂਦਾ।
ਇਹਦੇ ਨਾਲ ਵੀ ਨੈਗੇਟਿਵਿਟੀ ਆਉਂਦੀ ਹੈ ਨਾ ਬੰਦੇ ਦੀ।
ਮੈਂ ਅੱਗੇ ਤੋਂ ਉਹੋ ਜਿਹਾ ਗਾਣਾ ਕਰਾਂਗਾ ਨਹੀਂ ਜੋ ਮੇਰੇ ਦਿਲ ਦੇ ਵਿੱਚ ਚੰਗੇ ਖਿਆਲ ਨੇ, ਮੈਂ ਉਹ ਅੱਗੇ ਰੱਖ ਨਹੀਂ ਸਕਾਂਗਾ, ਕਿਉਂਕਿ ਚੰਗੀ ਚੀਜ਼ ਲੋਕ ਸੁਣਦੇ ਨਹੀਂ।
ਹੂੰ। ਇਹ ਤੋਂ ਬਾਅਦ ਤੁਸੀਂ ਅਸਲੇ ਵਾਲਾ ਗੀਤ ਕੀਤਾ।
ਅਸਲੇ ਨਾਲ ਗੀਤ ਕੀਤਾ ਜੀ,
ਅੱਛਾ। ਉਹਨਾਂ ਲੋ ਉਹ ਉਹਨਾਂ ਉਹਨਾਂ ਲੋਕਾਂ ਨੇ ਫਿਰ ਉਹ ਕਹਿੰਦੇ ਉਹ ਕਹਿੰਦੇ
ਵਧੀਆ, ਬਹੁਤ ਪਿਆਰ ਦਿੱਤਾ। ਮੇਰਾ ਨਵਾਂ ਚੈਨਲ ਸੀਗਾ, ਨਵੇਂ ਚੈਨਲ 'ਤੇ ਵਧੀਆ ਵਿਊ ਆ ਗਏ।
ਅੱਛਾ।
ਹਾਂਜੀ, ਰੀਲਾਂ ਪੈ ਰਹੀਆਂ ਨੇ ਇੰਸਟਾਗ੍ਰਾਮ 'ਤੇ।
ਹੂੰ।
ਹਾਂ,
ਅਸਲ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ਾਂ ਦਾ ਬਹੁਤ ਵੱਡਾ ਇਫੈਕਟ ਹੈ ਵੀ ਚੰਗਾ ਪਾਸੇ ਅਸੀਂ ਜਾਣਾ ਚਾਹੁੰਦੇ ਹੀ ਨਹੀਂ।
ਚਾਹੁੰਦੇ ਨਹੀਂ,
ਜੇ ਕੋਈ ਚੰਗੇ ਪਾਸੇ ਸਾਨੂੰ ਲੈ ਕੇ ਜਾਣਾ ਚਾਹੁੰਦਾ ਹੈ ਤਾਂ ਉਹਦੀ ਅਸੀਂ ਸਪੋਰਟ ਨਹੀਂ ਕਰਦੇ।
ਸਪੋਰਟ ਵੀ ਨਹੀਂ ਕਰਦੇ ਜੀ। ਮਤਲਬ ਚਲੋ ਸਪੋਰਟ ਤੁਸੀਂ ਨਾ ਕਰੋ, ਤੁਸੀਂ ਉਹਨੂੰ ਬੁਰਾ ਭਲਾ ਵੀ ਨਾ ਕਹੋ।
ਹਾਂ। ਹਾਂ।
ਜੇ ਤੁਸੀਂ ਉਹਦੀ ਮਦਦ ਨਹੀਂ ਕਰ ਸਕਦੇ ਉਹਨੂੰ ਉੱਪਰ ਆਉਣ ਤੱਕ, ਤਾਂ ਉਹਨੂੰ ਬੁਰਾ ਵੀ ਨਾ ਕਹੋ, ਉਹਨੂੰ ਤੁਸੀਂ ਥੱਲੇ ਕਿਉਂ ਸਿੱਟ ਰਹੇ ਹੋ।
ਹੂੰ।
ਹੁਣ ਆਪਣੇ ਪੰਜਾਬ ਦੇ ਵਿੱਚ ਕਈ ਮੁੰਡੇ ਇਹੋ ਜਿਹੇ ਨੇ ਜਿਹੜੀ ਇਹੋ ਜਿਹੀ ਗੱਲਾਂ ਕਰਕੇ ਉੱਪਰ ਹੀ ਨਹੀਂ ਆਉਂਦੇ, ਡਰਦੇ ਨੇ,
ਹੂੰ।
ਉਹ ਅੱਗੇ ਨਹੀਂ ਆਉਂਦੇ। ਵਧੀਆ ਵਧੀਆ ਸੋਚ ਵਾਲੇ ਲੋਕ ਪਏ ਨੇ,
ਹੂੰ। ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ।
ਫਰਕ ਪੈਂਦਾ
ਹੂੰ। ਅੱਛਾ, ਫਿਰ ਜਿਹੜਾ ਤੁਸੀਂ ਆਹ ਹੁਣ ਨਵਾਂ ਗੀਤ ਕੀਤਾ, ਇਹ ਫਿਰ ਤੁਸੀਂ ਪੜ੍ਹਾਈ ਪੜੂਈ ਵਿੱਚ ਹੀ ਛੱਡਤੀ, ਫਿਰ ਹੁਣ ਇਕੱਲੇ ਇੱਧਰਲੇ ਪਾਸੇ ਹੋ ਕੇ ਨਵਾਂ ਗੀਤ ਕਰ ਲਿਆ?
ਜੀ। ਮੈਂ ਗ੍ਰੈਜੂਏਸ਼ਨ ਕੀਤੀ ਹੋਈ ਜੀ ਪੰਜਾਬੀ ਯੂਨੀਵਰਸਿਟੀ ਤੋਂ।
ਅੱਛਾ।
ਫਿਰ ਹੁਣ ਮੈਂ ਮਤਲਬ ਆਪਣੀ ਸਾਰਾ ਟਾਈਮ ਮੈਂ ਗੀਤਕਾਰੀ ਨੂੰ ਦੇ ਦਿੱਤਾ।
ਅੱਛਾ। ਲਿਖਦੇ ਵੀ ਆਪ?
ਨਹੀਂ, ਮੈਂ ਲਿਖਦਾ ਨਹੀਂ ਹਾਂ, ਲਿਖ ਮੈਂ ਗਾਉਣਾ ਇਕੱਲਾ।
ਅੱਛਾ, ਇਕੱਲੇ ਗਾਉਂਦੇ। ਅੱਛਾ, ਹੁਣ ਪਿਛਲੇ ਦਿਨਾਂ ਜਿਹੜਾ ਗੀਤ ਆ ਉਹ ਵੀ ਤੁਸੀਂ ਸ਼ੇਅਰ ਕਰ ਦਿਓ।
ਹਾਂਜੀ ਹਾਂਜੀ, ਉਹਦੀ ਲਾਈਨਾਂ ਮੈਂ ਤੁਹਾਨੂੰ ਸੁਣਾ ਦਿੰਦਾ। ਹੂੰ ਇੱਕ ਆਸ ਸੀ ਤੇਰੇ ਤੇ, ਵਿਸ਼ਵਾਸ ਸੀ ਤੇਰੇ ਤੇ, ਤੂੰ ਮੇਰੇ ਨਾਲ ਕੈਸਾ ਏ ਧੋਖਾ ਕਰ ਗਈ ਏ। ਪਹਿਲਾਂ ਤਾਂ ਲੱਗਦਾ ਸੀ ਦੁਨੀਆ ਤੇਰੇ ਵਰਗੀ ਏ, ਪਰ ਹੁਣ ਇੰਜ ਲੱਗਦਾ ਏ ਤੂੰ ਦੁਨੀਆ ਵਰਗੀ ਏ।
ਹੂੰ। ਹੋਰ ਵੀ ਸੁਣਾ ਦਿਓ, ਸੋਹਣਾ ਗੀਤ ਹੈ।
ਮੇਰੀ ਜ਼ਿੰਦਗੀ ਵਿੱਚ ਤੇਰਾ ਇਹ ਕੈਸਾ ਦੌਰ ਆਇਆ, ਫੁੱਲਾਂ ਦੇ ਭੁਲੇਖੇ ਨੀ ਸੀ ਅੱਗ ਤੇ ਭੌਰ ਆਇਆ। ਹੁਣ ਚੁੱਪ ਜਿਹੇ ਹੋ ਗਏ ਆਂ, ਹੰਝੂਆਂ ਵਿੱਚ ਖੋ ਗਏ ਆਂ, ਮੇਰੇ ਇਸ਼ਕ ਦੇ ਮੂੰਹ ਉੱਤੇ ਕੋਕੇ ਗਮ ਦੇ ਜੜ ਗਈ ਏ।
ਹੂੰ।
ਘੈਂਟ। ਬਾਪੂ ਨੂੰ ਸੁਣਾਇਆ ਸੀ ਗੀਤ ਇਹ?
ਇਹ ਉਹਨਾਂ ਨੇ ਪਸੰਦ ਕੀਤਾ ਸੀ ਗੀਤ, ਉਹ ਉਹਨਾਂ ਨੇ ਕਿਹਾ ਸੀ ਵੀ ਇਹ ਗੀਤ ਕਰ ਲੈ।
ਅੱਛਾ, ਕੀ ਕਰ ਲਾ, ਨਹੀਂ ਤਾਂ ਉਹ ਫਿਰ ਕਹਿ ਦਿੰਦੇ ਨਾ।
ਮੈਂ ਮੇਰੇ ਬਹੁਤ ਗਾਣੇ ਉਹਨਾਂ ਨੇ ਰਿਜੈਕਟ ਕੀਤੇ ਨੇ ਵੀ ਆਹ ਨਹੀਂ ਗਾਣਾ, ਆਹ ਨਹੀਂ ਗਾਣਾ, ਆਹ ਨਹੀਂ ਗਾਣਾ।
ਅੱਛਾ, ਰਿਜੈਕਟ ਪਿਆਰ ਨਹੀਂ ਕਹਿੰਦੇ ਕਿ ਦੂਜੇ ਡੰਡੇ ਨਹੀਂ ਕਹਿੰਦੇ।
ਹਾਂ, ਨਹੀਂ ਨਹੀਂ ਨਹੀਂ, ਉਹ ਕਹਿੰਦੇ ਵੀ ਆਹ ਨਹੀਂ ਯਾਰ ਵਧੀਆ ਲੱਗਿਆ।
ਹਾਂ।
ਵੀ ਜਿਹੜੇ ਮੇਰੇ ਫਾਦਰ ਦੀ ਇੱਕ ਗੱਲ, ਉਹ ਕਹਿੰਦੇ ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ ਆ ਰਹੀ, ਹਾਲਾਂਕਿ ਤੂੰ ਮੇਰਾ ਬੇਟਾ ਹੈ, ਮੈਂ ਤੇਰੀ ਹਰ ਇੱਕ ਚੀਜ਼ ਨੂੰ ਕਹਿ ਦੂੰਗਾ ਵੀ ਠੀਕ ਹੈ, ਓਕੇ, ਵਧੀਆ ਕਰ ਰਿਹਾ, ਵੀ ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ ਆ ਰਹੀ ਉਹ ਅਣਜਾਣ ਲੋਕ ਕਿਵੇਂ ਪਸੰਦ ਕਰਨਗੇ?
ਹਾਂ। ਹਾਂ। ਹਾਂ।
ਉਹ ਤਾਂ ਸਿੱਧਾ ਰਿਜੈਕਟ ਮਾਰਨਗੇ ਨਾ। ਵੀ ਪਹਿਲਾਂ ਚੀਜ਼ ਆਪਣੇ ਘਰੇ ਪਸੰਦ ਹੋਵੇ, ਫਿਰ ਉਹਨੂੰ ਪਾਸ ਕਰੋ।
ਹੂੰ। ਹੂੰ। ਬਿਲਕੁਲ।
ਹਾਂਜੀ,
ਪਰ ਅੱਛਾ, ਅ, ਕਈ ਵਾਰ ਇਹ ਨਹੀਂ ਹੈ ਮਨ ਦੇ ਵਿੱਚ ਵੀ ਯਾਰ ਜਦੋਂ ਲੋਕ ਚੰਗਾ ਨਹੀਂ ਸੁਣਦੇ, ਛੱਡ ਪਰੇ, ਨਹੀਂ ਕਰਨਾ, ਜਦੋਂ ਥੱਲੇ ਤੁਸੀਂ ਮੈਨੂੰ ਕਮੈਂਟ ਆਉਂਦੇ ਸੀ, ਬੰਦੇ ਦਾ ਮਨ ਜਿਹਾ ਟੁੱਟ ਜਾਂਦਾ।
ਮਨ ਤਾਂ ਟੁੱਟਿਆ, ਫਿਰ ਇੱਕ ਤਰੀਕਾ ਲੱਭਿਆ ਵੀ ਪਹਿਲਾਂ ਲੋਕਾਂ ਨੂੰ ਉਹ ਚੀਜ਼ ਦਿਓ ਜੋ ਉਹ ਮੰਗਦੇ ਨੇ, ਭਾਵੇਂ ਉਹ ਕੋਈ ਗਲਤ ਚੀਜ਼ ਹੈ ਭਾਵੇਂ ਸਹੀ ਹੈ, ਉਹਨਾਂ ਨੂੰ ਉਹ ਦਿਓ। ਜਦੋਂ ਲੋਕ ਆਪਾਂ ਨੂੰ ਸੁਣਨ ਲੱਗ ਗਏ, ਫਿਰ ਉਹਨਾਂ ਨੂੰ ਚੰਗੇ ਰਾਹੇ ਮੋੜ ਦਿਓ, ਹਨਾ।
ਹੂੰ। ਹੂੰ।
ਹਾਲੇ ਮੈਨੂੰ ਤਾਂ ਕੋਈ ਸੁਣਦਾ ਨਹੀਂ ਹੋਊਗਾ ਹਜੇ, ਕਿਉਂਕਿ ਮੇਰਾ ਨਾਮ ਨਵਾਂ ਹੈ।
ਹੂੰ।
ਜਦੋਂ ਮੈਨੂੰ ਦਸ ਲੋਕ, ਵੀਹ ਲੋਕ, ਸੌ ਲੋਕ ਸੁਣਨ ਲੱਗ ਗਏ, ਫਿਰ ਆਪਾਂ ਉਹਨਾਂ ਦੀ ਨੇਚਰ ਥਿੰਕਿੰਗ ਚੇਂਜ ਕਰਨ ਦੇ ਆਪਾਂ ਉਹ ਹੋ ਜਾਂਗੇ।
ਹੂੰ। ਹੂੰ।
ਇਹ ਤਾਂ ਆਪਣੇ ਕੋਲ ਇੰਨਾ ਹੈ ਹੀ ਨਹੀਂ।
ਨਹੀਂ, ਇਹ ਤੁਹਾਨੂੰ ਆਪਣੇ ਆਪ ਨੂੰ ਲੱਗਦਾ ਮੈਨੂੰ ਘੱਟ ਸੁਣਦੇ?
ਮੈਨੂੰ ਲੱਗਦਾ ਜੀ ਕਮੈਂਟ ਤੋਂ ਪਤਾ ਲੱਗ ਜਾਂਦਾ।
ਹਾਂ।
ਮੈਂ ਚੰ- ਮੈਂ ਪੰਜਾਬ ਦੇ ਵਾਸਤੇ ਗੀਤ ਕੀਤਾ ਵੀ ਆਪਾਂ ਨਸ਼ੇ ਤੋਂ ਦੂਰ ਹੋਈਏ, ਆਪਾਂ ਆਪਣੀ ਜੋ ਪੰਜਾਬੀਅਤ ਸੀ ਆਪਾਂ ਉਹ 'ਤੇ ਵਾਪਸ ਆਈਏ।
ਹਾਂ। ਹਾਂ।
ਉਹ ਲੋਕਾਂ ਨੇ ਮਨਜ਼ੂਰ ਹੀ ਨਹੀਂ ਕੀਤਾ, ਐਕਸੈਪਟ ਹੀ ਨਹੀਂ ਕੀਤਾ।
ਹੂੰ। ਅੱਛਾ, ਫਿਰ ਜਦੋਂ ਚਲੋ ਮੈਂ ਤੁਹਾਨੂੰ ਥੱਲੇ ਤੁਸੀਂ ਕਮੈਂਟ ਵਗੈਰਾ ਪੜ੍ਹੇ, ਚਲੋ ਤੁਸੀਂ ਦਾ ਮਨ ਟੁੱਟਿਆ, ਉਸ ਤੋਂ ਬਾਅਦ ਜਦੋਂ ਤੁਸੀਂ ਅਸਲੇ ਵਾਲਾ ਗੀਤ ਕੀਤਾ, ਉਦੋਂ ਇਹ ਨਹੀਂ ਕਿਹਾ ਵੀ ਇੱਕ ਪਾਸੇ ਤਾਂ ਵੀ ਰੋਕ ਰੋਕ ਰਹੇ ਆ, ਤੁਸੀਂ ਫਿਰ ਅਸਲੇ ਵਾਲੇ ਪਾਸੇ ਲੈ ਕੇ ਜਾ ਰਹੇ ਹੋ?
ਨਹੀਂ, ਕਮੈਂਟ ਹੀ ਬਹੁਤ ਸੋਹਣੇ ਸੀ ਬਾਈ, ਫੱਟੇ ਚੱਕ ਤੇ ਮਜ਼ਾ ਸਵਾਦ ਲਿਆਤਾ।
ਕੀ ਕਹਿੰਦੇ ਥੱਲੇ? <laughs> ਅੱਛਾ। ਅੱਛਾ ਬਾਈ, ਫਿਰ ਨਾਲ ਨਾਲ ਜਦੋਂ ਸਿੰਗਿੰਗ ਚੱਲਦੀ ਹੈ, ਕਦੇ ਜੀ ਵੀ ਕਰਦਾ ਵੀ ਗੀਤਕਾਰੀ ਵੀ ਕਰ ਲਈਏ, ਆਉਂਦਾ ਹੁੰਦਾ ਕਦੇ ਮਨ 'ਚ ਖਿਆਲ?
ਗੀਤਕਾਰੀ ਕਰਨ ਦੀ ਬਹੁਤ ਵਾਰ ਕੋਸ਼ਿਸ਼ ਕੀਤੀ ਆ, ਪਰ ਮੈਂ ਬੰਦਾ ਉਸ ਚੀਜ਼ ਦੀ ਗੀਤ ਮਤਲਬ ਉਸ ਚੀਜ਼ ਨੂੰ ਲਿਖ ਸਕਦਾ ਜੋ ਪੜ੍ਹਦਾ, ਜੋ ਸੁਣਦਾ।
ਅੱਛਾ। ਹਾਂ। ਹਾਂ।
ਹੁਣ ਮੈਂ ਸੁਣਦਾ ਕੀ ਆ ਵੀ ਪੰਜਾਬੀ ਲੋਕ ਕਿੱਥੋਂ ਆਏ, ਪੰਜਾਬ ਦੇ ਉੱਪਰ ਹਮਲੇ ਕਿਹਨੇ ਕੀਤੇ, ਪੰਜਾਬ ਨੂੰ ਬਚਾਇਆ ਕਿਹਨੇ, ਤੇ ਹੁਣ ਪੰਜਾਬ ਕੀ ਹੈ।
ਹਾਂ। ਹਾਂ।
ਇਹ ਚਾਰੇ ਚੀਜ਼ਾਂ ਲੋਕ ਸੁਣਨਾ ਨਹੀਂ ਚਾਹੁੰਦੇ, ਦੇਖਣਾ ਨਹੀਂ ਚਾਹੁੰਦੇ, ਪੜ੍ਹਨਾ ਨਹੀਂ ਚਾਹੁੰਦੇ।
ਅੱਛਾ।
ਕਰੀਏ ਕੀ? ਅੱਜ ਕੱਲ੍ਹ ਲੋਕ ਚਾਹੁੰ ਦੇਖਣਾ ਕੀ ਚਾਹੁੰਦੇ ਨੇ ਪਹਿਲਾਂ, ਹਨਾ, ਆਪਾਂ ਇਹ ਦੇਖੀਏ।
ਹੂੰ।
ਅੱਜ ਕੱਲ੍ਹ ਲੋਕ ਇਹ ਦੇਖਣਾ ਚਾਹੁੰਦੇ ਨੇ ਵੀ ਕਿਸੇ ਦੇ ਘਰ ਦੇ ਵਿੱਚ ਕਲੇਸ਼ ਕਿੰਨਾ ਪੈ ਰਿਹਾ।
ਹੂੰ।
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਸਾਲ ਦੇ ਬੱਚੇ ਕੁੜੀਆਂ ਦੇ ਨਾਲ ਵੀਡੀਓਜ਼ ਰੀਲਾਂ ਪਾਉਂਦੇ ਨੇ, ਉਹ ਕਿੰਨੀਆਂ ਰੀਲਾਂ, ਕਿੰਨੇ ਕਿੰਨੇ ਵਿਊ ਜਾਂਦੇ ਨੇ ਉਹਨਾਂ ਦੇ, ਮਿਲੀਅਨ।
ਸਹੀ ਗੱਲ।
ਤੁਸੀਂ ਇੱਧਰੋਂ ਦਿੱਲੀ ਵਾਲੇ ਪਾਸੇ ਜਾ ਕੇ ਦੇਖੋ, ਉੱਥੇ ਪੰਦਰਾਂ ਚੌਦਾਂ ਚੌਦਾਂ ਸਾਲ ਦੇ ਬੱਚਿਆਂ ਦਾ ਵਿਆਹ ਕਰੀ ਜਾਂਦੇ ਨੇ ਵੀ ਕੱਲ੍ਹ ਨੂੰ ਰੀਲਾਂ 'ਤੇ ਚੱਲ ਪੈਣਗੇ ਇਹ।
ਹੂੰ।
ਇਹ ਹਕੀਕਤ ਹੋ ਰਹੀ ਹੈ। ਮੈਂ ਇਹੀ ਚੀਜ਼ ਉਹ ਗਾਣੇ 'ਚ ਦੱਸਣਾ ਚਾਹੁੰਦਾ ਸੀ ਵੀ ਪੰਜਾਬ ਕੀ ਸੀ, ਕੀ ਬਣਾ ਕੇ ਰੱਖਤਾ। ਮੈਂ ਨਾਮ ਨਹੀਂ ਲੈਣਾ ਚਾਹੁੰਦਾ ਆਪਣੇ ਪੰਜਾਬ ਦੇ ਕੁਛ ਜਿਨ੍ਹਾਂ ਨੂੰ ਆਪਾਂ ਕਹਿੰਦੇ ਵੀ ਇੰਸਟਾਗ੍ਰਾਮ ਦੇ ਸਟਾਰ ਨੇ, ਜਿਨ੍ਹਾਂ ਨੂੰ ਚੱਜ ਨਾਲ ਬੋਲਣਾ ਨਹੀਂ ਆਉਂਦਾ, ਤੁਰਨਾ ਨਹੀਂ ਆਉਂਦਾ, ਕਿਤੇ ਖੜਨਾ ਨਹੀਂ ਆਉਂਦਾ, ਪਰ ਉਹ ਅੱਜ ਅੱਜ ਕੱਲ੍ਹ ਦੇ ਮੀਡੀਆ ਨੇ ਉਹਨਾਂ ਨੂੰ ਸਟਾਰ ਬਣਾ ਤਾ।
ਹੂੰ।
ਜੇ ਆਪਾਂ ਵਰਲਡ ਵਾਈਡ ਦੇਖੀਏ ਪੰਜਾਬ ਦੀ ਬੇਇੱਜ਼ਤੀ ਨਹੀਂ? ਅਮਰੀਕਾ ਦੇ ਵਿੱਚ ਲੋਕ ਬਹਿ ਕੇ ਦੇਖਦੇ ਹੋਣਗੇ ਕੀ ਸੋਚਦੇ, ਪੰਜਾਬ 'ਚ ਇਹੋ ਜਿਹੇ ਲੋਕ ਰਹਿੰਦੇ ਨੇ।
ਸਹੀ ਗੱਲ ਹੈ।
ਹਾਲਾਂਕਿ ਪੰਜਾਬ ਇਹ ਹੈ ਨਹੀਂ ਜੋ ਇਹ ਦਿਖਾ ਰਹੇ ਨੇ, ਅਸਲ ਪੰਜਾਬ ਕੁਛ ਹੋਰ ਹੈ, ਦਿਖਾ ਕੁਛ ਹੋਰ ਦਿੱਤਾ।
ਤੁਹਾਡੇ ਅਨੁਸਾਰ ਕਿਵੇਂ ਦੇਖਦੇ ਹੋ ਪੰਜਾਬ?
ਮੇਰੇ ਹਿਸਾਬ ਨਾਲ ਪੰਜਾਬ ਬਹੁਤ ਸੋਹਣਾ, ਬਹੁਤ ਵਧੀਆ ਪੰਜਾਬ ਆ। ਸਾਨੂੰ ਮੌਸਮਾਂ ਦਾ ਬਹੁਤ ਫਾਇਦਾ, ਸਾਡੇ ਖੇਤੀ ਬਹੁਤ ਵਧੀਆ, ਸਾਡੇ ਲੋਕ ਵਧੀਆ ਨੇ, ਸਾਡੀ ਬੋਲੀ ਬੜੀ ਮਿੱਠੀ ਆ। ਸਾਡੇ ਕੋਲ ਮਾੜਾ ਕੀ ਹੈ? ਮਾੜੇ ਸਾਡੇ ਨੁਮਾਇੰਦੇ ਨੇ ਜਿਨ੍ਹਾਂ ਨੇ ਪੰਜਾਬ ਦੀ ਇਮੇਜ ਨੂੰ ਖਰਾਬ ਕਰਕੇ ਰੱਖ ਦਿੱਤਾ,
ਹੂੰ।
ਆਪਣੇ ਬੈਨੀਫਿਟ ਵਾਸਤੇ ਪੰਜਾਬ ਨੂੰ ਨਸ਼ੇੜੀ ਬਣਾ ਤਾ।
ਸਹੀ ਗੱਲ।
ਬੰਬੇ ਦੇ ਵਿੱਚ ਕੁਛ ਇਹੋ ਜਿਹੇ ਨਸ਼ੇ ਨੇ ਜਿਨ੍ਹਾਂ ਦਾ ਪੰਜਾਬੀ ਨੂੰ ਨਾਂ ਵੀ ਨਹੀਂ ਪਤਾ, ਪਰ ਫਿਰ ਵੀ ਬੰਬੇ ਨਸ਼ੇੜੀ ਨਹੀਂ, ਪੰਜਾਬ ਨਸ਼ੇੜੀ ਹੈ।
ਅੱਛਾ।
ਦਿੱਲੀ ਦੀ ਨਾਈਟ ਲਾਈਫ ਦੇਖੋ ਜਾ ਕੇ, ਤੁਹਾਨੂੰ ਹਰ ਇੱਕ ਦੇ ਹੱਥ ਦੇ ਵਿੱਚ ਸਿਗਰਟ ਮਿਲੂਗੀ, ਬੀਅਰ ਦਾ ਗਲਾਸ ਮਿਲੂਗਾ।
ਹੂੰ। ਹੂੰ। ਹੂੰ।
ਪੰਜਾਬ ਆ ਕੇ ਦਿਖਾਓ, ਪਰ ਫਿਰ ਵੀ ਪੰਜਾਬ ਮਾੜਾ ਹੈ,
ਬਿਲਕੁਲ, ਫਰਕ ਹੈ ਇਹਨਾਂ ਚੀਜ਼ਾਂ।
ਫਰਕ ਹੈ।
ਜਦੋਂ ਤੁਸੀਂ ਬੰਬੇ ਸਾਰਾ ਕੁਝ ਵੇਖਿਆ, ਆਪਦੇ ਅੱਖੀਂ ਇਹ ਹੁੰਦਾ ਸਾਰਾ।
ਬੰਬੇ ਮੈਂ ਗਿਆ ਸੀਗਾ ਜੀ ਦੋ ਹਜ਼ਾਰ ਇੱਕੀ ਦੇ ਵਿੱਚ।
ਅੱਛਾ।
ਮੈਂ ਤੁਹਾਨੂੰ ਬੜੀ ਉੱਥੇ ਇੰਟਰਸਟਿੰਗ ਗੱਲ ਦੱਸਦਾ ਵੀ ਤਾਂ ਪੰਜਾਬੀਆਂ ਦੇ ਪਹਿਰਾਵੇ ਤੋਂ ਹੀ ਲੋਕ ਡਰਦੇ ਨੇ।
ਹੂੰ। ਹੂੰ।
ਮੈਂ ਉੱਥੇ ਬੰਬੇ ਗਿਆ ਮਾਲ ਦੇ ਵਿੱਚ, ਉੱਥੇ ਸਨੋ ਵਰਲਡ ਹੈ।
ਅੱਛਾ ਜੀ।
ਸਨੋ ਵਰਲਡ ਮੈਂ ਚਲਾ ਗਿਆ, ਮੈਂ ਟਿਕਟ ਲੈਣ ਵਾਸਤੇ ਖੜ੍ਹ ਗਿਆ। ਮੇਰੇ ਕੁੜਤਾ ਪਜਾਮਾ ਪਾਇਆ ਪਿਆ ਸੀਗਾ ਅਤੇ ਜੁੱਤੀ ਵਗੈਰਾ ਮੇਰੇ ਪਾਈ ਵੀ ਸੀ, ਟੈਟੂ ਬਣੇ ਹੋਏ ਸੀ ਮੇਰੇ ਇਹ।
ਹੂੰ। ਹੂੰ।
ਮੈਂ ਐਂਡ ਦੇ ਵਿੱਚ ਜਾ ਕੇ ਖੜ੍ਹ ਗਿਆ।
ਹੂੰ।
ਐਂਡ ਦੇ ਵਿੱਚ ਉੱਥੇ ਸਿਕਿਉਰਿਟੀ ਗਾਰਡ ਆਇਆ ਮੇਰੇ ਕੋਲ ਅਚਾਨਕ ਦੋ ਤਿੰਨ ਮਿੰਟ ਬਾਅਦ।
ਹੂੰ।
ਉਹ ਮੈਨੂੰ ਉਹਨੇ ਬਾਂਹ ਤੋਂ ਫੜਿਆ, ਸਭ ਤੋਂ ਅੱਗੇ ਲਿਜਾ ਕੇ ਖੜ੍ਹਾ ਤਾ ਲਾਈਨ ਦੇ ਵਿੱਚ, ਕਹਿੰਦਾ ਟਿਕਟ ਲੈ ਲਓ ਕਹਿੰਦਾ।
ਅੱਛਾ।
ਚਲੋ ਮੈਂ ਟਿਕਟ ਟੁਕਟ ਲੈ ਲਈ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ ਵੀ ਪਹਿਲਾਂ ਕਿਉਂ ਲਾ ਤਾ ਇਹਨਾਂ ਨੇ ਮੈਨੂੰ।
ਹੂੰ।
ਮੈਂ ਟਿਕਟ ਲੈ ਲਈ ਆਪਣੀ।
ਅੱਛਾ।
ਮੈਂ ਜਦੋਂ ਵਾਪਸ ਨਿਕਲਣ ਲੱਗਿਆ ਲਾਈਨ ਚੋਂ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਆਪਨੇ ਐਸਾ ਕਿਉਂ ਕਿਹਾ, ਹਮ ਜਾਣਤੇ ਵੀ ਨਹੀਂ ਆਪਕੋ।
ਹੂੰ। ਹੂੰ। ਹੂੰ।
ਕਹਿੰਦਾ ਪੰਜਾਬ ਸੇ ਹੋ?
ਹੂੰ।
ਮੈਂ ਕਿਹਾ ਹਾਂਜੀ। ਕਹਿੰਦਾ ਆਪਸੇ ਡਰ ਲੱਗਤਾ ਹੈ ਯਾਰ, ਆਪ ਉਹ ਮਿੰਟ ਮੇ ਨਾ ਦੋ ਮੂੰਹ ਵਾਲੀ ਗੋਲੀ ਨਿਕਾਲ ਲੈਤੇ ਹੋ।
ਅੱਛਾ।
ਮੈਂ ਕਿਹਾ ਵੀ ਤੈਨੂੰ ਕਿਵੇਂ ਪਤਾ ਲੱਗਿਆ ਸੀ ਪੰਜਾਬ ਤੋਂ ਆ?
<laughs> ਹਾਂ।
ਕਹਿੰਦਾ ਆਪਕੇ ਪਹਿਰਾਵੇ ਸੇ।
ਇਹਦਾ ਮਤਲਬ
ਪੰਜਾਬ ਦੀ ਇਹ ਛਵੀ ਹੈ ਵੀ ਸਾਡਾ ਰੋਹਬ ਹੈ, ਉਹ ਰੋਹਬ ਨੂੰ ਖਤਮ ਕੌਣ ਕਰ ਰਿਹਾ? ਸਾਡੇ ਸੋਸ਼ਲ ਮੀਡੀਆ ਇਨਫਲੂਐਂਸਰ।
ਹੂੰ।
ਸਾਡੀ ਪੰਜਾਬ ਦੀ ਜਿਹੜੀ ਛਵੀ ਬਣਾਈ ਜਾ ਰਹੀ ਹੈ ਉਹ ਖਤਮ ਕਰ ਰਹੀ ਹੈ,
ਬਿਲਕੁਲ।
ਜੋ ਕਿ ਮੈਂ ਚਾਹੁੰਦਾ ਛਵੀ ਨਾ ਖਤਮ ਹੋਵੇ। ਇਹ ਚੀਜ਼ਾਂ ਅਸੀਂ ਲੈ ਕੇ ਆਉਣਾ ਚਾਹੁੰਦੇ ਸੀ ਗੀਤਕਾਰੀ ਦੇ ਵਿੱਚ, ਪਰ ਉਹ ਲੋਕ ਸੁਣਦੇ ਨਹੀਂ।
ਲੋਕ ਹੋਰ ਕੁਛ ਸੁਣਦੇ ਨੇ।
ਲੋਕ ਉਹੀ ਫੋਕੀ ਟੌਰ, ਮੰਤਰੀ ਨੂੰ ਗਾਲ ਕੱਢ ਦੋ, ਐਸ ਐਚ ਓ ਨੂੰ ਦਰਾਂ ਦੇ ਬਾਹਰ ਖੜਾ ਲਓ,
ਹੂੰ।
ਲੋਕ ਇਹ ਕੁਝ ਸੁਣਦੇ।
ਸਹੀ ਗੱਲ ਹੈ। ਤੁਸੀਂ ਅਮਰੀਕਾ ਦੀ ਗੱਲ ਕੀਤੀ ਵੀ ਦੇ ਉਹ ਵੇਖਦੇ ਹੋ ਵੀ ਇਹੋ ਜਿਹੇ ਲੋਕ ਰਹਿੰਦੇ ਨੇ। ਕਿੰਨੀਆਂ ਸੋਸ਼ਲ ਮੀਡੀਆ ਤੇ ਆ ਤੁਸੀਂ ਰੀਲਾਂ ਪੈਂਦੀਆਂ ਨੇ, ਉਹ ਇੱਕ ਰਣਜੀਤ ਕੌਰ ਭਾਬੀ ਹੈ ਜਾਂ ਹੋਰ ਮੈਂ ਇੱਕ ਦੋ ਹੋਰ ਨੇ ਸੋਸ਼ਲ।
ਆ ਸੋਨੂੰ ਸੀਤੋ ਵਾਲਾ ਜੀ, ਚਲੋ ਮੈਂ ਨਹੀਂ ਕਹਿੰਦਾ ਵੀ ਉਹ ਬੰਦੇ ਨੂੰ ਰੋਟੀ ਲੱਗ ਗਈ ਇੱਕ ਸੋਸ਼ਲ ਮੀਡੀਆ ਰਾਹੀਂ, ਵਧੀਆ ਗੱਲ ਹੈ, ਪਰ ਜੇ ਤੁਸੀਂ ਉਹਨੂੰ ਕਾਮਯਾਬ ਕਰਨਾ ਚਾਹੁੰਦੇ ਹੋ, ਉਹਦੀ ਮਦਦ ਕਰਨਾ ਚਾਹੁੰਦੇ ਹੋ ਤੁਸੀਂ, ਤੇ ਤੁਸੀਂ ਉਹਨੂੰ ਉਹਦੀ ਚੁੱਪ ਚਪੀਤੇ ਮਦਦ ਕਰ ਦਿਓ, ਰੌਲਾ ਕਿਉਂ ਪਾਉਂਦੇ ਹੋ?
ਹਾਂ। ਹਾਂ। ਹੂੰ। ਹੂੰ।
ਕਿਉਂ ਉਹਨੂੰ ਸਟੇਜਾਂ ਤੇ ਚੜਾ ਚੜਾ ਕੇ, ਜਦੋਂ ਤੁਹਾਨੂੰ ਪਤਾ ਹੈ ਵੀ ਇੱਕ ਬੰਦਾ ਕੈਪੇਬਲ ਨਹੀਂ,
ਹੂੰ।
ਤੁਸੀਂ ਉਹਨੂੰ ਕਿਉਂ ਉਹ ਮੁੜ ਕੇ ਉਹ ਤੋਂ ਤੁਸੀਂ ਹੱਸਦੇ ਹੋ, ਫਿਰ
ਹਾਂ, ਜਲੂਸ ਕਢਵਾਉਣੇ ਹੋ।
ਜਲੂਸ ਕਢਵਾਉਂਦੇ ਹੋ। ਐਂਕਰ ਉਹਨੂੰ ਬੁਲਾਉਂਦਾ ਵੀ ਸੋਨੂੰ ਸੀਤੋ ਵਾਲਾ ਜੀ ਆ ਜਾਓ, ਉਹਨੂੰ ਮਾਈਕ ਫੜਾ ਦਿੰਦੇ ਹੋ, ਫਿਰ ਤੁਸੀਂ ਮੂੰਹ ਪਰਾਂ ਕਰਕੇ ਹੱਸਦੇ ਵੀ ਹੋ।
ਹੂੰ।
ਜਾਂ ਤਾਂ ਹੱਸੋ ਨਾ ਜਾਂ ਅਗਲੇ ਨੂੰ ਬੁਲਾਓ ਨਾ, ਗੱਲ ਇੱਕ।
ਹੂੰ। ਆ
ਉਹੀ ਭੀੜ ਦੇ ਵਿੱਚ ਮੈਂ ਗਰੰਟੀ ਨਾਲ ਕਹਿ ਸਕਦਾ, ਉਹੀ ਭੀੜ ਦੇ ਵਿੱਚ ਬਹੁਤ ਮੁੰਡੇ ਵਧੀਆ ਗਾਉਣ ਵਾਲੇ ਖੜੇ ਹੁੰਦੇ ਨੇ, ਜਿਹੜੇ ਗਾਉਂਦੇ ਵੀ ਸੋਹਣਾ ਨੇ, ਜਿਹਨਾਂ ਦੀ ਦਿੱਖਤ ਵੀ ਵਧੀਆ, ਡੀਲੀ ਲੋੜ ਵੀ ਵਧੀਆ, ਉਹਨਾਂ ਨੂੰ ਨਹੀਂ ਬੁਲਾਉਂਦੇ। ਕਿਉਂ? ਉਹ ਲੋਕ ਉਹਨਾਂ ਨੂੰ ਦੇਖਦੇ ਨਹੀਂ।
ਸਾਬਤ ਕੀ ਕਰਨਾ ਚਾਹੁੰਦੇ ਹੁੰਦੇ ਫਿਰ ਉਹ? ਪੰਜਾਬ ਦਾ ਜਲੂਸ?
T R P T R P ਲੈਣਾ ਚਾਹੁੰਦੇ ਨੇ ਜੀ, ਭਾਵੇਂ ਉਹ ਪੰਜਾਬ ਦੀ ਬੇਇੱਜ਼ਤੀ ਕਰਾ ਕੇ ਟੀ ਆਰ ਪੀ ਲੈ ਰਹੇ ਨੇ, ਗਲਤ ਇਮੇਜ ਬਣਾ ਕੇ ਟੀ ਆਰ ਪੀ ਲੈ ਰਹੇ ਨੇ।
ਹੂੰ।
ਟੀ ਆਰ ਪੀ ਲੈਣੀ ਜਿਵੇਂ ਮਰਜ਼ੀ ਲੈ ਲਈਏ ਬਸ। ਅੱਜ ਕੱਲ੍ਹ ਦੇ ਲੋਕਾਂ ਦਾ ਇਹ ਉਹ ਹੈ, ਭਾਵੇਂ ਉਹ ਚੀਜ਼ ਸਹੀ ਹੈ ਗਲਤ ਹੈ, ਉਹਨਾਂ ਨੇ ਟੀ ਆਰ ਪੀ ਲੈਣੀ ਹੈ ਜਿਵੇਂ ਮਰਜ਼ੀ ਲੈ ਲਈਏ।
ਹੂੰ।
ਹੁਣ ਆਪਾਂ ਕਿੰਨੀਆਂ ਰੀਲਾਂ ਦੇਖਦੇ ਹਾਂ, ਕੁੜੀ ਬਾਪ ਨੂੰ ਗਾਲਾਂ ਕੱਢੀ ਜਾਂਦੀ ਹੈ, ਬਾਪ ਕੁੜੀ ਨੂੰ ਗਾਲਾਂ ਕੱਢੀ ਜਾਂਦਾ।
ਹੂੰ।
ਉਹ ਦਿਖਾਉਂਦੇ ਨੇ, ਹੁੰਦਾ ਕੁਛ ਨਹੀਂ ਅਸਲ 'ਚ ਇਹੋ ਜਿਹਾ, ਸਿਰਫ ਦਿਖਾਉਂਦੇ ਨੇ। ਔਰ ਜਿਹੜੇ ਮੂਰਖ ਲੋਕ ਉਹਨਾਂ ਦੇ ਮਗਰ ਲੱਗਦੇ ਨੇ, ਉਹ ਅਸਲ ਦੇ ਵਿੱਚ ਐਂ ਕਰਦੇ ਨੇ।
ਸਹੀ ਗੱਲ ਹੈ। ਜਿਹੜਾ ਤੂੰ ਕੁਛ ਤੁਹਾਡੀ ਗੱਲ ਵੀ ਆ ਵੀਡੀਓ 'ਚ ਫਿਲਮਾਂਕਣ ਕੀਤਾ ਜਾਂਦਾ, ਦਿਖਾਇਆ ਜਾਂਦਾ, ਐਜ਼ ਏ ਪ੍ਰੈਕਟੀਕਲ ਉਹਦਾ ਤਾਂ ਨੁਕਸਾਨ ਬਹੁਤ ਵੱਡਾ ਹੁੰਦਾ ਫਿਰ।
ਹਾਂਜੀ, ਨੁਕਸਾਨ ਹੋ ਰਿਹਾ ਜੀ। ਬੱਚੇ ਅੱਜ ਕੱਲ੍ਹ ਦੇ ਸਕੂਲ ਜਾਣ 'ਚ ਇੰਟਰਸਟਿਡ ਨਹੀਂ ਹੈਗੇ, ਕਿਤਾਬਾਂ ਨਹੀਂ ਪੜ੍ਹਦੇ, ਸੋਸ਼ਲ ਮੀਡੀਆ 'ਤੇ ਬਹਿੰਦੇ ਨੇ, ਦੇਖਦੇ ਵੀ ਨੇ ਮਾੜੀਆਂ ਚੀਜ਼ਾਂ,
ਹੂੰ।
ਗਲਤ ਸੰਗਤ ਵੱਲ ਤੁਰਦੇ ਨੇ, ਹਨਾ। ਇਹ ਤੁਸੀਂ ਇੱਕ ਗੱਲ ਦੇਖੋ, ਪੰਜਾਬ ਨੂੰ ਜੇ ਆਪਾਂ ਦੂਜੇ ਸਟੇਟਾਂ ਨਾਲ ਆਪਾਂ ਕੰਪੈਰੀਜ਼ਨ ਕਰਦੇ ਹਾਂ, ਚਲੋ ਆਪਾਂ ਪੰਜਾਬ ਦਾ
ਹੂੰ।
ਸਭ ਤੋਂ ਵੱਧ ਪਰਸਨੈਲਿਟੀ ਵਾਲੇ ਲੋਕ ਪੰਜਾਬ ਦੇ, ਵਰਸਟਾਈਲ ਲੋਕ ਪੰਜਾਬ ਦੇ, ਹਨਾ, ਤੇ ਸਭ ਕਿਰਤ ਕਰਨ ਵਾਲੇ ਲੋਕ ਪੰਜਾਬ ਦੇ।
ਹੂੰ। ਜੀ। ਹੂੰ।
ਇਹ ਪੰਜਾਬ ਦੀ ਅਸਲੀਅਤ ਆ ਗਈ। ਹੁਣ ਪੰਜਾਬ ਦਿਖਾਇਆ ਕਿਹੋ ਜਿਹਾ ਗਿਆ, ਪੰਜਾਬ ਦੇ ਲੋਕ ਅੱਤਵਾਦੀ,
ਹੂੰ।
ਪੰਜਾਬ ਦੇ ਲੋਕ ਗੁੰਡਾਗਰਦੀ ਵਾਲੇ, ਪੰਜਾਬ ਦੇ ਮੁੰਡੇ ਗੈਂਗਸਟਰ।
ਬਿਲਕੁਲ।
ਗੈਂਗਸਟਰ ਆਉਂਦੇ ਕਿੱਥੋਂ ਨੇ ਜੇ ਆਪਾਂ ਦੇਖੀਏ? ਕੋਈ ਗੈਂਗਸਟਰ ਜੰਮਦਾ ਤਾਂ ਹੈ ਨਹੀਂ,
ਹੂੰ।
ਉਹਨਾਂ ਨੂੰ ਹਾਲਾਤ ਗੈਂਗਸਟਰ ਬਣਾਉਂਦੇ ਨੇ।
ਸਹੀ ਗੱਲ ਹੈ।
ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ, ਜਿਹੜੇ ਅੱਜ ਕੱਲ੍ਹ ਲੋਕ ਇਹੋ ਜਿਹੇ, ਮੈਂ ਸਭ ਤੋਂ ਵੱਧ ਕਸੂਰ ਇਸ ਟਾਈਮ ਪੂਰਾ ਸੋਸ਼ਲ ਮੀਡੀਆ ਦਾ ਕੱਢਦਾ ਟੋਟਲ। ਅੱਜ ਕੱਲ੍ਹ ਹਰ ਇੱਕ ਤੁਰਦਾ ਬੰਦਾ ਇੱਕ ਆਪਣੇ ਆਪ ਦੇ ਵਿੱਚ ਇੱਕ ਇੰਟਰਵਿਊ ਲੈਣ ਵਾਲਾ, ਉਹਦੇ ਕੋਲੇ ਤੁਰਦਾ ਫਿਰਦਾ ਚੈਨਲ ਆ ਉਹਦਾ ਆਪਣਾ, ਉਹਨੇ ਸਿਰਫ ਇੱਕ ਜੇਬ 'ਚੋਂ ਫੋਨ ਕੱਢਣਾ, ਕੈਮਰਾ ਔਨ ਕਰਨਾ, ਉਹ ਇੰਟਰਵਿਊ ਲੈਣ ਲੱਗ।
ਹੂੰ। ਹੂੰ।
ਲੋਕਾਂ ਦੀ ਪਰਸਨਲ ਲਾਈਫ ਖਤਮ ਕਰਕੇ ਰੱਖਤੀ ਸੋਸ਼ਲ ਮੀਡੀਆ।
ਸਹੀ ਗੱਲ। ਤੁਸੀਂ ਅੱਗੇ ਕਹਿੰਦੇ ਹੁੰਦੇ ਸੀ ਕਿ ਭਾਈ ਤੂੰ ਜੇ ਕਿਸੇ ਪਾਸੇ ਜਾਣਾ ਹੈ ਤਾਂ ਦੱਸੀ ਨਾ, ਕਹਿੰਦੇ ਗਰਾਂ ਗਿਆ, ਤੇ ਹੁਣ ਅਗਲਾ ਸੋਸ਼ਲ ਮੀਡੀਆ ਤੇ ਸਟੋਰੀ ਪਾ ਦਿੰਦਾ।
ਅੱਜ ਕੱਲ੍ਹ ਤਾਂ ਸਨੈਪ ਪੈਂਦੀ ਹੈ ਜੀ, ਪਹਿਲਾਂ ਗੱਡੀ ਦੇ ਵਿੱਚ ਸੈਲਫ ਬਾਅਦ 'ਚ ਵੱਜਦੀ ਹੈ, ਪਹਿਲਾਂ ਸਨੈਪ ਪੈ ਜਾਂਦੇ ਵੀ ਹੁਣ ਮੈਂ ਚਾਬੀ ਚੱਕ ਲਈ, ਹੁਣ ਮੈਂ ਗੱਡੀ ਦਾ ਟਾਕੀ ਲੌਕ ਕਰ ਲਈ, ਹੁਣ ਮੈਂ ਬਰਗਰ ਖਾ ਰਿਹਾ, ਹੁਣ ਮੈਂ ਪੀਜ਼ਾ ਖਾ ਰਿਹਾ, ਪਹਿਲਾਂ ਹੀ ਸਨੈਪ ਪੈਣ ਲੱਗ ਜਾਂਦੀ ਹੈ।
ਹੂੰ।
ਪ੍ਰਾਈਵੇਸੀ ਨਹੀਂ ਨਾ, ਪ੍ਰਾਈਵੇਸੀ ਖਤਮ ਹੋ ਗਈ ਲੋਕਾਂ ਦੀ।
ਬਿਲਕੁਲ। ਅੱਛਾ, ਅਹ, ਤੁਸੀਂ ਫਿਰ ਹੁਣ ਇੱਧਰ ਹੀ ਮਨ ਬਣਾ ਲਿਆ ਵੀ ਪੱਕੇ ਤੌਰ ਤੇ?
ਹਾਂ, ਮੈਂ ਇੱਧਰ ਹੀ ਆ, ਆਉਣ ਵਾਲਾ ਟਾਈਮ ਵੀ ਉਰੇ ਹੀ ਆ ਆਪਣਾ
ਅੱਛਾ। ਅੱਛਾ। ਫਿਰ ਕੋਈ ਅਹ, ਚਲੋ ਗੱਲਾਂ ਤਾਂ ਆਪਣੀਆਂ ਹੁਣ ਚੱਲਦੀਆਂ ਹੀ ਰਹਿਣਗੀਆਂ। ਸਹੀ ਗੱਲ ਆ ਵੀ ਪੰਜਾਬ ਨੂੰ ਬਾਹਲੇ ਤਰੀਕੇ ਦੇ ਨਾਲ ਖਰਾਬ ਜਾਂ ਕਹਿ ਸਕਦੇ ਕਿ ਉਜਾੜਿਆ ਜਾ ਸਕਦਾ ਹੈ।
ਜੀ।
ਅੱਛਾ ਬਈ, ਅਹ, ਹੁਣ ਫਿਰ ਨਵਾਂ ਗੀਤ ਕੋਈ ਕੀਤਾ?
ਨਵਾਂ ਗੀਤ ਕੀਤਾ ਜੀ, ਆਡੀਓ ਤਿਆਰ ਆ ਆਪਣਾ ਤੇ ਵੀਡੀਓ ਕਰਨੀ ਰਹਿ ਗਈ ਬਸ, ਉਹਦਾ ਨਹੀਂ ਹਜੇ ਨਹੀਂ ਨਹੀਂ ਸੁਣਾਉਂਦੇ ਨਹੀਂ, ਥੋੜ੍ਹਾ ਜਿਹਾ ਬਸ ਇੱਕ ਮੰਡੀਰ ਦੇ ਉੱਪਰ ਆ, ਯੂਥ ਦੇ ਉੱਪਰ ਹੈ ਗਾਣਾ।
ਅੱਛਾ। ਆਡੀਓ ਸੁਣਾ ਦੇਣੀ ਕਿ ਲੀਕ ਹੋ ਜਾਊਗਾ? ਅੱਛਾ ਅੱਛਾ, ਤੁਸੀਂ ਹਥਿਆਰਾਂ ਵਾਲਾ ਕਹਿੰਦੇ ਸੀ, ਉਹ ਹਥਿਆਰਾਂ ਵਾਲਾ ਸੁਣਾ ਦਿਓ ਫਿਰ।
ਹਾਂਜੀ, ਹਥਿਆਰਾਂ ਵਾਲਾ ਗਾਣਾ ਸੁਣਾ ਦਿੰਦਾ।
ਹਾਂ।
ਉਹ ਚੱਲਦਾ ਏ ਸਿੱਕਾ ਤੇਰੇ ਆਲੇ ਜੱਟ ਦਾ, ਬੇਫਿਕਰੀ ਤੂੰ ਹੋ ਕੇ ਰਹਿ ਗੋਰੀਏ, ਐਵੇਂ ਦਾ ਸੀ ਕੁਛ ਗਾਣਾ।
ਅੱਛਾ, ਸਾਰਾ ਨਹੀਂ ਸੁਣਾਉਣਾ?
ਨਹੀਂ, ਸਾਰਾ ਨਹੀਂ ਸੁਣਾਉਣਾ,
ਫਿਰ ਅਗਲੇ ਲੋਕ ਕੀ ਕਹਿਣਗੇ, ਫਿਰ ਤੁਹਾਨੂੰ ਫਿਰ ਕਮੈਂਟ ਕਰਨਗੇ ਤੁਹਾਨੂੰ।
ਫਿਰ ਤੁਹਾਡੇ ਚੈਨਲ ਦੇ ਉੱਪਰ ਕਮੈਂਟ ਗਲਤ ਆਉਣ ਲੱਗ ਜਾਣਗੇ ਵੀ ਕਿਹੋ ਜਿਹਾ ਬੰਦਾ ਬਿਠਾ ਲਿਆ, ਤਾਂ ਮਾੜੇ ਪ੍ਰਵੋਕ ਕਰਦਾ ਗਾਣੇ।
ਅੱਛਾ, ਸਹੀ ਗੱਲ ਹੈ।
ਇਹ ਹਰ ਇੱਕ ਤਰ੍ਹਾਂ ਦੇ ਲੋਕ ਬੈਠੇ ਨੇ ਨਾ,
ਹਾਂ, ਥੱਲੇ ਫਿਰ ਉਹ ਕਹਿਣਗੇ ਨਾ ਵੀ ਅਹ, ਪਹਿਲਾਂ ਕੀ ਗੱਲਾਂ ਕੀਤੀਆਂ, ਹੁਣ ਕੀ ਗੱਲਾਂ ਕੀਤੀਆਂ।
ਹੁਣ ਕੀ ਗੱਲਾਂ ਕਰ।
ਹੂੰ, ਸਹੀ ਗੱਲ ਹੈ। ਜੇ ਪੰਜਾਬ ਨੂੰ ਬਚਾਉਣਾ ਹੈ ਨਾ, ਪੰਜਾਬੀਅਤ ਨੂੰ ਬਚਾਉਣਾ, ਸਾਡੀ ਜਵਾਨੀ ਨੂੰ ਬਚਾਉਣਾ ਹੈ, ਸਾਡੇ ਸੱਭਿਆਚਾਰ ਨੂੰ ਬਚਾਉਣਾ, ਤਾਂ ਮੈਨੂੰ ਲੱਗਦਾ ਵੀ ਅਹ, ਉਹਨੂੰ ਬਚਾਉਣ ਵਾਲੇ ਤਾਂ ਬਹੁਤ ਘੱਟ ਨੇ।
ਹਾਂਜੀ, ਸੋਸ਼ਲ ਮੀਡੀਆ ਖਤਮ ਕਰ ਦਿਓ ਪੰਜਾਬ 'ਚੋਂ, ਹਰ ਇੱਕ ਬੱਚੇ ਦੇ ਹੱਥ ਦੇ ਵਿੱਚ ਫੋਨ ਦੇਣਾ ਬੰਦ ਕਰ ਦਿਓ, ਪੰਜਾਬੀਅਤ ਬਚ ਜੂਗੀ।
ਤੇ ਹੋਰ।
ਹੁਣ ਆਪਾਂ ਰੈਸਟੋਰੈਂਟ ਦੇ ਵਿੱਚ ਜਾਂਦੇ ਹਾਂ, ਤੁਸੀਂ ਵੀ ਗੱਲ ਨੋਟ ਕੀਤੀ ਹੋਣੀ, ਆਪਣੇ ਸਾਰੇ ਆਸੇ-ਪਾਸੇ ਪੰਜਾਬੀ ਬੈਠੇ ਹੁੰਦੇ ਨੇ, ਹਨਾ?
ਹੂੰ। ਹੂੰ। ਹੂੰ।
ਉਹ ਆਪਸ ਦੇ ਵਿੱਚ ਮਾਂ-ਬਾਪ ਬੱਚਿਆਂ ਦੇ ਨਾਲ ਗੱਲ ਕਿਹੜੀ ਲੈਂਗੁਏਜ 'ਚ ਕਰਦੇ ਨੇ? ਹਿੰਦੀ 'ਚ। ਬੈਠੇ ਤੁਸੀਂ ਪੰਜਾਬ 'ਚੋਂ,
ਹੂੰ।
ਗੱਲ ਤੁਸੀਂ ਪੰਜਾਬ ਦੀ ਕਰ ਰਹੇ ਹੋ, ਪਰ ਕਰ ਕਿਹੜੀ ਲੈਂਗੁਏਜ 'ਚ ਰਹੇ ਹੋ? ਹਿੰਦੀ 'ਚ।
ਮਤਲਬ ਮਾਂ-ਬਾਪ ਆਪਣੇ ਬੱਚਿਆਂ ਨੂੰ ਪੰਜਾਬੀ ਦੱਸਣਾ ਹੀ ਨਹੀਂ ਚਾਹੁੰਦੇ ਵੀ ਪੰਜਾਬੀ ਕਿਵੇਂ ਬੋਲੀ ਦੀ ਆ, ਕਿਵੇਂ ਪੜ੍ਹੀ ਦੀ ਆ।
ਹੂੰ। ਹੁਣ ਤਾਂ ਕਾਫੀ ਸਕੂਲ।
ਫਰਜ਼ ਬਣਦਾ ਜਦੋਂ ਸਕੂਲ ਪੰਜਾਬੀ ਦੇ ਵਿੱਚ, ਜਦੋਂ ਪੰਜਾਬੀ ਬੋਲਣ ਦੇ, ਜਦੋਂ ਸਕੂਲ ਇੱਕ ਬੱਚੇ ਨੂੰ ਫਾਈਨ ਲਾਉਂਦਾ, ਤੁਸੀਂ ਸਕੂਲ 'ਚ ਪੰਜਾਬੀ ਕਿਉਂ ਬੋਲ ਰਹੇ ਹੋ, ਇਹ ਫਰਜ਼ ਬਣਦਾ ਮਾਂ-ਬਾਪ ਦਾ ਉੱਥੇ ਜਾ ਕੇ ਪੁੱਛਣ ਵੀ ਕਿਉਂ ਸਾਡੇ ਬੱਚੇ ਨੂੰ ਪੰਜਾਬੀ ਬੋਲਣ ਤੋਂ ਕਿਉਂ ਰੋਕਿਆ ਜਾ ਰਿਹਾ।
ਹੂੰ।
ਪੁੱਛਦੇ ਨਹੀਂ ਸਕੂਲ, ਫਿਰ ਉਸ ਬੱਚੇ ਫਿਰ ਉਹੀ ਸਿੱਖ ਲੈਂਦੇ ਨੇ। ਜੇ ਇੱਕ ਪੀੜ੍ਹੀ ਹਿੰਦੀ ਬੋਲੂ, ਦੂਜੀ ਵੀ ਬੋਲੂ, ਦੂਜੀ ਬੋਲੂ, ਤੀਜੀ ਬੋਲੂ, ਪੰਜਾਬੀ ਕਿੱਥੇ ਗਈ? ਪੰਜਾਬੀ ਤਾਂ ਖਤਮ।
ਹੂੰ।
ਪੰਜਾਬੀ ਮਾਂ ਬੋਲੀ ਤਾਂ ਫਿਰ ਰਹੀ ਨਾ ਨਾ।
ਸਹੀ ਹੈ। ਕਈ ਲੋਕ ਇਹ ਵੀ ਕਹਿ ਦਿੰਦੇ ਨਾ ਕਿ ਅ, ਪੰਜਾਬੀ 'ਚ ਪਹਿਲਾਂ ਸੱਭਿਆਚਾਰ ਕਲਚਰ ਹੁੰਦਾ ਸੀ, ਲੋਕ ਬੋਲੀਆਂ ਸੁਣਾਉਂਦੇ ਸੀ, ਗਾਉਂਦੇ ਸੀ, ਉਹ ਚੀਜ਼ਾਂ ਹੁਣ ਖਤਮ ਹੋ ਗਈਆਂ।
ਹੈਗੀਆਂ ਨੇ। ਮੇਰਾ ਮੇਰੇ ਮੇਰੇ ਮੇਰਾ ਯਾਰ ਦੋਸਤ ਹੈ ਕੁਲਵਿੰਦਰ ਸਿੰਘ, ਉਰੇ ਦਾ ਬਠਿੰਡੇ ਦਾ ਹੀ ਆ ਉਹ, ਮਾਨ ਵਾਲੇ ਪਿੰਡ ਦਾ।
ਹੂੰ। ਹੂੰ। ਹੂੰ।
ਉਹ ਉਹ ਆਪਣਾ ਪੰਜਾਬੀ ਕਲਚਰ ਲੈ ਕੇ ਤੁਰਦਾ, ਚਾਦਰਾ ਲਾਉਂਦਾ, ਕੁੜਤਾ ਪਾਉਂਦਾ, ਹੈ ਨਾ।
ਹੂੰ।
ਉਹਨੇ ਜਿੱਥੇ ਜਾਣਾ, ਚੰਡੀਗੜ੍ਹ, ਦਿੱਲੀ, ਬੰਬੇ, ਜਿੱਥੇ ਜਾਣਾ, ਉਹ ਨਹੀਂ ਪੰਜਾਬੀ ਕਲਚਰ ਕੈਰੀ ਕਰ ਰਿਹਾ। ਮੇਰੇ ਘਰ ਦੇ ਵਿੱਚ ਅਸੀਂ ਕਦੇ ਹਿੰਦੀ ਨਹੀਂ ਬੋਲਦੇ, ਅਸੀਂ ਨਹੀਂ ਪੰਜਾਬੀ ਕਲਚਰ ਕੈਰੀ ਕਰ ਰਹੇ।
ਹੂੰ।
ਅਸੀਂ ਸਾਡੇ ਨਾਲ ਕੋਈ ਆ ਕੇ ਬਹਿ ਜਾਵੇ, ਸਾਡੇ ਨਾਲ ਬੰਬੇ ਵਾਲਾ ਆ ਕੇ ਬਹਿ ਜਾਵੇ, ਕੋਈ ਦਿੱਲੀ ਵਾਲਾ ਆ ਕੇ ਬਹਿ ਜਾਵੇ, ਸਾਡੇ ਨਾਲ ਕਰੇ ਗੱਲ ਕਰੇ, ਅਸੀਂ ਕਿੱਥੋਂ ਪਿਛੜੇ ਹੋਏ ਹਾਂ ਸਾਨੂੰ ਦੱਸਿਆ ਆ ਕੇ।
ਹੂੰ।
ਨੌਲੇਜ ਉਹ ਆਪਣੀ ਨੌਲੇਜ ਦਿਖਾਵੇ, ਅਸੀਂ ਫਿਰ ਪੰਜਾਬ ਆਪਣੀ ਨੌਲੇਜ ਦਿਖਾਏਗਾ।
ਹੂੰ।
ਪੰਜਾਬ ਦਾ ਕਲਚਰ ਰਿਚ ਕਲਚਰ ਸੀ, ਸੋਸ਼ਲ ਮੀਡੀਆ ਨੇ ਉਹਨੂੰ ਪੂਅਰ ਕਲਚਰ ਬਣਾ ਤਾ।
ਸੋਸ਼ਲ ਮੀਡੀਆ ਹੋ ਬੜਾ ਗਿਆ।
ਇਨਫਲੂਐਂਸ ਜ਼ਿਆਦਾ ਵੱਧ ਗਿਆ ਸੋਸ਼ਲ ਮੀਡੀਆ ਦਾ ਲੋਕਾਂ ਦੀ ਜ਼ਿੰਦਗੀ 'ਤੇ। ਲੋਕਾਂ ਦੀ ਜ਼ਿੰਦਗੀ ਦੀ ਪ੍ਰਾਈਵੇਸੀ ਖਤਮ ਕਰਤੀ, ਪਰਦਾ ਚੱਕਤਾ ਲੋਕਾਂ ਦਾ,
ਹੂੰ।
ਉਹ ਮਾਰ ਖਾ ਗਈ ਪੰਜਾਬੀ।
ਸਹੀ ਗੱਲ।
ਹੁਣ ਆਪਾਂ ਹਿਮਾਚਲ ਜਾਂਦੇ ਹਾਂ, ਮੈਂ ਹਿਮਾਚਲ ਬਹੁਤ ਟਰੈਵਲ ਕਰਦਾ, ਮੈਂ ਉੱਥੇ ਇੱਕ ਗੱਲ ਦੇਖੀ, ਨੋਟ ਕੀਤੀ ਆ ਮੈਂ, ਪੰਜਾਬ ਤੇ ਹਿਮਾਚਲ ਦੇ ਵਿੱਚ ਡਿਫਰੈਂਸ ਦੇਖਿਆ।
ਹੂੰ। ਹੂੰ। ਹੂੰ।
ਮੈਂ ਉੱਥੇ ਕੋਈ ਵੀ ਬੰਦੇ ਦੇ ਹੱਥ ਦੇ ਵਿੱਚ ਫੋਨ ਨਹੀਂ ਦੇਖਿਆ ਵੀ ਜਿਹੜਾ ਰੀਲਾਂ ਦੇਖ ਰਿਹਾ ਟਾਈਮ ਪਾਸ ਵਾਸਤੇ, ਜਾਂ ਕੋਈ ਦੁਕਾਨਦਾਰ ਸਮਾਨ ਦਿੰਦੇ ਹੋਏ ਰੀਲਾਂ ਦੇਖ ਰਿਹਾ, ਮੈਂ ਨਹੀਂ ਦੇਖਿਆ। ਉੱਥੇ ਲੋਕ ਆਪਣੇ ਕੰਮ ਪ੍ਰਤੀ ਧਿਆਨ ਦਿੰਦੇ ਨੇ। ਇੱਧਰਲੇ ਲੋਕ ਇੱਕ ਹੱਥ ਦੇ ਵਿੱਚ ਰੀਲਾਂ ਦੇਖ ਰਹੇ ਹੋਣਗੇ, ਦੂਜੇ ਹੱਥ ਦੇ ਵਿੱਚ ਉਹ ਸਮਾਨ ਦੇ ਰਹੇ ਹੁੰਦੇ ਨੇ ਗਾਹਕਾਂ ਨੂੰ ਵੀ ਲੋ ਲੈ ਜਾਓ।
ਇਹ ਇਹ ਚੀਜ਼ਾਂ ਇਫੈਕਟ ਪਾਉਂਦੀਆਂ ਨੇ।
ਮੈਟਰ ਕਰਦੀਆਂ ਨੇ
ਹੂੰ।
ਬਹੁਤ ਜ਼ਿਆਦਾ। ਇਹ ਆ ਇਹ ਹੁਣ ਨਹੀਂ ਪਤਾ ਲੱਗ ਰਿਹਾ ਲੋਕਾਂ ਨੂੰ, ਹੁਣ ਇਹ ਚੀਜ਼ਾਂ ਵਧੀਆ ਲੱਗ ਰਹੀਆਂ ਨੇ ਵੀ ਜਦੋਂ ਮਾਂ ਬਾਪ ਦੇਖਦੇ ਨੇ ਨਾ ਵੀ ਮੇਰੀ ਦੋ ਸਾਲ ਦੀ ਬੱਚੀ ਬੜਾ ਸੋਹਣਾ ਡਾਂਸ ਕਰ ਰਹੀ ਹੈ, ਹਨਾ, ਇਹ ਅੱਜ ਤਾਂ ਉਹਨਾਂ ਨੂੰ ਸੋਹਣਾ ਲੱਗਦਾ, ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਇਹਦਾ ਪਤਾ ਲੱਗੂ ਵੀ ਸਾਈਡ ਇਫੈਕਟ ਕੀ ਸੀ।
ਹੂੰ। ਹੂੰ।
ਲੱਚਰਤਾ ਪੇਸ਼ ਕਰ ਰਹੇ ਨੇ।
ਬਿਲਕੁਲ।
ਅੱਛਾ ਸ਼ੈਰੀ ਬਾਈ, ਅਹ ਜਦੋਂ ਤੁਸੀਂ ਪਟਿਆਲੇ ਰਹਿੰਦੇ ਹੋ, ਯੂਨੀਵਰਸਿਟੀ ਜਾਂਦੇ ਹੋਵੋਗੇ, ਉਦੋਂ ਇਹ ਨਹੀਂ ਕਿਹਾ ਵੀ ਚੱਲ ਭੰਗੜੇ ਭੁੰਗੜੇ ਲਈ ਸਾਈਡ ਹੋ ਜਾਣਾ ਤੁਸੀਂ ਪੰਜਾਬੀਅਤ ਨੂੰ, ਜਾਂ ਤੁਸੀਂ ਕਹਿੰਦੇ ਵੀ ਪੰਜਾਬ ਨੂੰ ਮੈਂ ਇੰਨਾ ਪਿਆਰ ਕਰਦਾ, ਪੰਜਾਬ ਕਿੱਥੋਂ ਆਇਆ, ਇਹ ਚੀਜ਼ਾਂ ਨਹੀਂ ਕਦੇ ਮਨ ਚ ਆਈਆਂ?
ਮੈਂ ਮੇਰਾ ਗਰੁੱਪ ਹੈ ਇਹੋ ਜਿਹਾ, ਅਸੀਂ ਸੱਤ ਅੱਠ ਮੁੰਡੇ ਹਾਂ, ਸਾਡੇ ਵੀ ਸਾਰਾ ਦਿਨ ਇਹੀ ਗੱਲਾਂ ਚੱਲਦੀਆਂ।
ਹੂੰ।
ਅਸੀਂ ਸਾਡਾ ਤੁਰਨਾ ਫਿਰਨਾ ਬੋਲਣਾ ਪੰਜਾਬੀ ਆ।
ਹੂੰ।
ਜਦੋਂ ਅਸੀਂ ਕਿਸੇ ਦੂਜੇ ਬੰਦੇ ਨਾਲ ਇਹ ਗੱਲ ਕਰਦੇ ਹਾਂ, ਉਹ ਸਾਨੂੰ ਕਹਿੰਦਾ ਯਾਰ ਕਿਹੋ ਜਿਹੀ ਗੱਲਾਂ ਲੈ ਕੇ ਬਹਿ ਗਿਆ ਤੂੰ, ਕੋਈ ਵਧੀਆ ਗੱਲ ਸੁਣਾ। ਵਧੀਆ ਗੱਲ ਦਾ ਮਤਲਬ ਕੀ ਹੁੰਦਾ? ਲੱਚਰਤਾ ਦਿਖਾਓ। ਅੱਜ ਕੱਲ੍ਹ ਲੋਕਾਂ ਵਾਸਤੇ ਇਹ ਵਧੀਆ ਗੱਲ ਆ ਗਈ,
ਹੂੰ।
ਜਿਹੜੀ ਅਸਲ 'ਚ ਵਧੀਆ ਗੱਲ ਆ ਉਹ ਨਹੀਂ ਪਤਾ।
ਬਿਲਕੁਲ।
ਹੁਣ ਸਾਡਾ ਪੰਜਾਬੀ ਆ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਟੌਪ ਦਾ ਸਿੰਗਰ ਆ, ਉਹ ਦੇਸ਼ ਦੇ ਬਹੁਤ ਵੱਡੇ ਬਿਜ਼ਨਸਮੈਨ ਦੇ ਮੁੰਡੇ ਦੇ ਵਿਆਹ ਤੇ ਗਿਆ, ਲੈ ਕੇ ਕੀ ਗਿਆ ਆਪਣੇ ਨਾਲ?
ਹੂੰ। ਹੂੰ।
ਉਹ ਹਿਪ ਹੌਪ ਕਲਚਰ। ਉਹਦਾ ਪਹਿਰਾਵਾ ਹਿਪ ਹੌਪ ਸੀ, ਉਹਦਾ ਗਾਣ ਦਾ ਤਰੀਕਾ ਹਿਪ ਹੌਪ ਸੀ। ਉੱਥੇ ਉਹ ਕੁੜਤਾ ਚਾਦਰਾ ਵੀ ਲਾ ਕੇ ਜਾ ਸਕਦਾ ਸੀ, ਉੱਥੇ ਕੁੜਤਾ ਪਜਾਮਾ ਵੀ ਪਾ ਕੇ ਜਾ, ਪੰਜਾਬੀ ਗਾਣੇ ਵੀ ਗਾ ਸਕਦਾ ਸੀ, ਪੰਜਾਬੀ ਮਾਂ ਬੋਲੀ ਨੂੰ ਹੋਰ ਸੋਹਣਾ ਪੇਸ਼ ਕਰ ਸਕਦਾ ਸੀ, ਪਰ ਨਹੀਂ ਕੀਤਾ ਨਾ। ਉਹਨੇ ਪੈਸੇ ਬਣਾ ਲਏ, ਪੰਜਾਬੀ ਕਲਚਰ ਤਾਂ ਪਿੱਛੇ ਰਹਿ ਗਿਆ।
ਹੂੰ। ਬਿਲਕੁਲ, ਇਹ ਇਹ ਚੀਜ਼ਾਂ ਵੀ ਅਹ, ਕਿ ਇਹ ਵੀ ਕਿਸੇ ਕਿਸੇ ਨੂੰ ਹੁਨਰ ਦਿੱਤਾ ਜਾਂਦਾ ਨਾ, ਕਿਸੇ ਚੀਜ਼ ਨੂੰ ਰਿਪਰੈਜ਼ੈਂਟ ਕਰਨਾ ਹੈ, ਵੀ ਤੁਹਾਨੂੰ ਕਹਦਾ ਵੀ ਤੁਸੀਂ ਪੰਜਾਬ ਨੂੰ ਰਿਪਰੈਜ਼ੈਂਟ ਕਰੋ ਜਾਂ ਉਹਨਾਂ ਦੀ ਡਿਊਟੀ ਲੱਗੀ ਰਿਪਰੈਜ਼ੈਂਟ, ਉਹ ਕਿਸ ਤਰੀਕੇ ਨਾਲ ਕਰ ਰਹੇ ਆ, ਇਹ ਵੀ ਵੱਡੀ ਗੱਲ ਆ ਨਾ।
ਵੱਡੀ ਗੱਲ ਇਹ ਨਹੀਂ ਵੀ ਆਪਾਂ ਕੀ ਕਰ ਸਕਦੇ ਹਾਂ, ਵੱਡੀ ਗੱਲ ਇਹ ਹੁੰਦੀ ਆਪਾਂ ਕੀ ਨਹੀਂ ਕਰ ਸਕਦੇ ਪਰ ਆਪਾਂ ਫਿਰ ਵੀ ਕਰਦੇ ਹਾਂ।
ਹੂੰ।
ਵੀ ਹੁਣ ਇੱਕ ਆਪਣਾ ਇੱਕ ਦਾਇਰਾ ਹੈ, ਦਾਇਰੇ ਦੇ ਵਿੱਚ ਰਹਿ ਕੇ ਤਾਂ ਹਰ ਕੋਈ ਕੰਮ ਕਰ ਸਕਦਾ, ਪਰ ਆਪਾਂ ਐਫਰਟ ਵਾਲਾ ਤਾਂ ਉਹਨੂੰ ਮੰਨਾਂਗੇ ਨਾ ਵੀ ਜਿਹੜਾ ਬੰਦਾ ਦਾਇਰੇ ਤੋਂ ਬਾਹਰ ਹੋ ਕੇ ਕੰਮ ਕਰੇ, ਉਹ ਬੰਦਾ ਐਫਰਟਸ ਵਾਲਾ, ਉਹ ਬੰਦਾ ਦਮਦਾਰ ਹੈ ਵੀ ਯਾਰ ਇਹ ਬੰਦਾ ਉਰੇ ਨਹੀਂ ਕਰਦਾ ਫਿਰ ਵੀ ਇਹਨੇ ਕੀਤਾ, ਦਮ ਹੈ।
ਹੂੰ। ਹੂੰ।
ਹੁਣ ਮੈਂ ਆਪਣੇ ਸਟੇਟ ਵਾਸਤੇ ਗਾਣਾ ਗਾ ਸਕਦਾ ਸੀ, ਮੈਂ ਗਾਇਆ, ਹਾਲਾਂਕਿ ਮੇਰਾ ਕੈਰੀਅਰ ਦਾ ਸਟਾਰਟਿੰਗ ਸੀ, ਮੇਰੇ ਕੈਰੀਅਰ ਦੀ, ਮੇਰੇ ਵਾਸਤੇ ਰਿਸਕ ਸੀ, ਪਰ ਮੈਂ ਫਿਰ ਵੀ ਕੀਤਾ। ਲੋਕਾਂ ਨੇ ਨਹੀਂ ਮਨਜ਼ੂਰ ਕੀਤਾ, ਅੱਜ ਨਹੀਂ ਕੀਤਾ, ਕੱਲ੍ਹ ਨੂੰ ਨਹੀਂ ਕਰਨਗੇ, ਕਦੇ ਤਾਂ ਕਰਨਗੇ। ਮੈਂ ਹਟੂੰਗਾ ਨਹੀਂ।
ਹੂੰ। ਸੋ ਇਹ ਸੀ ਬਾਈ ਸ਼ਾਇਰੀ, ਕਿਉਂਕਿ ਕਈ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਪੰਜਾਬ ਦਾ ਦਰਦ ਰੱਖੀ ਬੈਠੇ ਹੁੰਦੇ ਨੇ, ਪੰਜਾਬ ਦੇ ਲਈ ਬੋਲਦੇ ਨੇ, ਪਰ ਸਾਡੇ ਕਈ ਲੋਕ ਇਹੋ ਜਿਹੇ ਨੇ ਨਹੀਂ ਪਸੰਦ ਕਰਦੇ। ਚੰਗੀਆਂ ਚੀਜ਼ਾਂ ਸਾਨੂੰ ਸੁਣਨੀਆਂ ਚਾਹੀਦੀਆਂ, ਉਹ 'ਤੇ ਪਹਿਚਾਣ ਕਰਨੀ ਚਾਹੀਦੀ ਹੈ, ਉਹ 'ਤੇ ਪਕੜ ਰੱਖਣੀ ਚਾਹੀਦੀ ਹੈ। ਜੁੜੇ ਰਹੋ ਲੋਕ ਰਾਏ ਟੀਵੀ ਨਾਲ। ਧੰਨਵਾਦ।